ਕਿਸਾਨ ਵੀਰੋ, ਅਸੀਂ ਵਿਭਿੰਨ ਕਿਸਾਨੀ ਮੁੱਦਿਆਂ ਤੇ, ਕਿਸਾਨੀ ਲੋੜਾਂ ਦੇ ਉੱਤੇ ਜਿਹੜਾ ਉਹ ਗੱਲ ਕਰਦੇ ਰਹਿੰਦੇ ਹਾਂ। ਖੇਤੀਬਾੜੀ ਦੇ ਸਾਨੂੰ ਕੀ ਕੁਛ ਚਾਹੀਦਾ ਹੈ, ਪਸ਼ੂ ਪਾਲਣ ਕਿੱਤਿਆਂ ਦੇ ਵਿੱਚ ਕੀ ਕੁਛ ਚਾਹੀਦਾ ਹੈ, ਉਸ ਸੰਬੰਧੀ ਸਾਡੀ ਅਕਸਰ ਜਿਹੜੀ ਵਿਚਾਰ ਚਰਚਾ ਹੁੰਦੀ ਹੈ। ਤੇ ਅੱਜ ਵੀ ਅਸੀਂ ਇੱਕ ਵਿਸ਼ੇਸ਼ ਵਿਸ਼ਾ ਕਿ ਮੱਝਾਂ ਪਾਲਣਾ ਸਾਡੀ ਆਰਥਿਕਤਾ ਵਾਸਤੇ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ, ਉਸ ਤੇ ਚਰਚਾ ਕਰਨ ਵਾਸਤੇ ਪਹੁੰਚੇ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਵਰਿੰਦਰਪਾਲ ਸਿੰਘ ਜੀ, ਜਿਹੜੇ ਕਿ ਇੱਥੇ ਇਸ ਵਿਸ਼ੇ ਦੇ ਉੱਤੇ ਜਿਹੜਾ ਸਾਡੀ ਜਾਣਕਾਰੀ ਵਿੱਚ ਵਾਧਾ ਕਰਨਗੇ। ਕਿਉਂਕਿ ਵੇਖੋ, ਜਿਹੜੀ ਪੰਜਾਬ ਦੀ ਧਰਤੀ ਹੈ ਉਹਦੇ ਵਿੱਚ ਜੇ ਅਸੀਂ ਵੇਖੀਏ ਤਾਂ ਮੱਝਾਂ ਦਾ ਇੱਕ ਬਹੁਤ ਅਹਿਮ ਯੋਗਦਾਨ ਹੈ। ਜੇ ਅਸੀਂ ਆਪਣੇ ਪਿਛੋਕੜ ਨੂੰ ਝਾਤੀ ਮਾਰੀਏ ਤਾਂ ਅਸੀਂ ਆਪਣੇ ਕਿੱਸਿਆਂ 'ਚ ਚੱਲ ਜਾਈਏ, ਸਾਡੇ ਲੋਕ ਗੀਤਾਂ ਦੇ ਵਿੱਚ, ਸਾਡੇ ਗੀਤਾਂ ਦੇ ਵਿੱਚ ਆਉਂਦਾ ਰਾਂਝਾ ਚਾਕ ਮੱਝਾਂ ਦਾ, ਰਾਂਝੇ ਮੱਝੀਆਂ ਚਰਾਈਆਂ, ਕਿ ਅਸੀਂ ਕਿਤੇ ਨਾ ਕਿਤੇ ਇਸ ਖਿੱਤੇ ਦੇ ਵਿੱਚ ਇਹ ਗੱਲ ਸੁਣਦੇ ਹਾਂ ਕਿ ਮੱਝਾਂ ਜਿਹੜੀਆਂ ਵਾ ਉਹ ਸਾਡੇ ਪੰਜਾਬ ਦਾ ਇੱਕ ਮਹੱਤਵਪੂਰਨ ਸਰਮਾਇਆ। ਤੇ ਮੈਂ ਉਸ ਪੰਜਾਬ ਦੀ ਗੱਲ ਕਰ ਰਿਹਾ ਜਿਹੜਾ ਅਣਵੰਡਿਆ ਪੰਜਾਬ ਸੀ, ਹੁਣ ਵਾਲਾ ਪੰਜਾਬ ਨਹੀਂ, ਜਿਹੜਾ ਇੱਕ ਬਹੁਤ ਵਿਸ਼ਾਲ ਖੇਤਰ ਦੇ ਵਿੱਚ ਜਿਹੜਾ ਜਾਂਦਾ ਸੀਗਾ। ਡਾਕਟਰ ਵਰਿੰਦਰਪਾਲ ਜੀ, ਤੁਹਾਡਾ ਪਹਿਲਾਂ ਸਵਾਗਤ ਕਰਦੇ ਹਾਂ।
ਧੰਨਵਾਦ ਹਰਪ੍ਰੀਤ ਜੀ ਬਹੁਤ ਬਹੁਤ ਤੁਹਾਡਾ।
ਤੇ ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਵੇਖੋ, ਸਾਡਾ ਬੜਾ ਪਿਛੋਕੜ ਜਿਹੜਾ ਹੈ ਉਹ ਮੱਝਾਂ ਨਾਲ ਜੁੜਿਆ ਹੋਇਆ। ਉਸ ਪੱਖੋਂ ਜਿਹੜਾ ਹੈ ਉਹ ਕਿਸ ਪਿੱਠ ਭੂਮੀ ਤੋਂ ਵੇਖਦੇ ਹੋ ਤੁਸੀਂ, ਇਤਿਹਾਸਕ ਦ੍ਰਿਸ਼ਟੀਕੋਣ ਤੋਂ ਜਿਹੜਾ ਵਾ ਉਹ ਪੰਜਾਬ ਤੇ ਮੱਝਾਂ ਜਿਹੜੀਆਂ ਕਿਵੇਂ ਜੁੜਦੀਆਂ ਨੇ?
ਹਰਪ੍ਰੀਤ ਜੀ, ਅਸੀਂ ਜੇਕਰ ਮੱਝਾਂ ਦੀ ਗੱਲ ਕਰੀਏ, ਮੱਝ ਜੋ ਹੈ ਸਾਡਾ ਇੱਕ ਜੱਦੀ ਪਸ਼ੂ ਹੈ। ਅਸੀਂ ਯੁੱਗਾਂ ਯੁਗਾਂਤਰਾਂ ਤੋਂ ਹਿੰਦੁਸਤਾਨ ਦੇ ਵਿੱਚ ਮੱਝਾਂ ਪਾਲਦੇ ਆ ਰਹੇ ਹਾਂ। ਤੇ ਜੇਕਰ ਅਸੀਂ ਆਜ਼ਾਦੀ ਤੋਂ ਪਹਿਲੇ ਦੀ ਗੱਲ ਕਰੀਏ ਤੇ ਪੂਰੇ ਦੁਨੀਆ ਦੇ ਪਝੱਤਰ ਪਰਸੈਂਟ ਤੋਂ ਵੱਧ ਜੋ ਮੱਝਾਂ ਹੈ ਹਿੰਦੁਸਤਾਨ ਦੇ ਵਿੱਚ ਪਾਲੀਆਂ ਜਾਂਦੀਆਂ ਸੀ। ਤੇ ਜੇਕਰ ਅਸੀਂ ਹੁਣ ਗੱਲ ਕਰੀਏ ਆਜ਼ਾਦੀ ਤੋਂ ਬਾਅਦ ਜਦੋਂ ਵੰਡ ਹੋਈ ਦੇਸ਼ ਦੀ, ਉਸ ਤੋਂ ਬਾਅਦ ਪਚਵੰਜਾ ਪਰਸੈਂਟ ਜੋ ਮੱਝਾਂ ਹੈਗੀਆਂ ਭਾਰਤ ਦੇ ਵਿੱਚ ਰਹਿ ਗਈਆਂ, ਬਾਕੀ ਦੀਆਂ ਲਗਭਗ ਵੀਹ ਪ੍ਰਤੀਸ਼ਤ ਜੋ ਮੱਝਾਂ ਹੈਗੀਆਂ ਉਹ ਪਾਕਿਸਤਾਨ ਵਿੱਚ ਚਲੇ ਗਈਆਂ।
ਜੀ ਜੀ।
ਹੁਣ ਤੁਸੀਂ ਮੱਝਾਂ ਦੀ ਇਤਿਹਾਸ ਬਾਰੇ ਗੱਲ ਕੀਤੀ ਹੈ, ਦੀ ਪਿੱਠ ਭੂਮੀ ਬਾਰੇ, ਤੋਂ ਪੰਜਾਬ ਦੇ ਵਿੱਚ ਮੈਂ ਗੱਲ ਕਰਦਾ ਜੋ ਸਤਲੁਜ ਦਰਿਆ ਹੈ ਹਰਪ੍ਰੀਤ ਜੀ, ਸਤਲੁਜ ਦਰਿਆ ਤੋਂ ਉਰਲੇ ਪਾਸੇ ਦਾ ਏਰੀਆ ਜਿਹੜਾ, ਜਿਹਦੇ 'ਚ ਮਾਲਵਾ ਰੀਜਨ ਆ ਜਾਂਦਾ ਤੇ ਹਰਿਆਣਾ, ਕਿਉਂਕਿ ਪੁਰਾਣੇ ਪਹਿਲੇ ਵੰਡ ਤੋਂ ਪਹਿਲੇ ਹਰਿਆਣਾ ਪੰਜਾਬ ਇੱਕੋ ਹੀ ਸੀਗਾ ਜੀ।
ਜੀ। ਜੀ ਜੀ।
ਤੇ ਇਸ ਖਿੱਤੇ ਦੇ ਵਿੱਚ ਜੋ ਸਾਡੀ ਮੱਝਾਂ ਦੀ ਮੁੱਖ ਨਸਲ ਹੈ ਉਹ ਸੀਗੀ ਮੋਹਰਾ ਨਸਲ।
ਜੀ।
ਮੋਹਰਾ ਨਸਲ ਹਰਪ੍ਰੀਤ ਜੀ, ਇਹਦੇ ਛੋਟੇ ਕੁੰਡੇ ਸਿੰਗ ਹੁੰਦੇ ਆ, ਸੁਰਖ ਕਾਲਾ ਰੰਗ ਹੁੰਦਾ, ਲੰਮੀ ਪੂਛ ਹੁੰਦੀ ਹੈ।
ਜੀ।
ਤੇ ਹੁਣ ਗੱਲ ਅਸੀਂ ਕਰੀਏ ਸਤਲੁਜ ਤੋਂ ਦੂਜੇ ਪਾਸੇ, ਸਤਲੁਜ ਦਰਿਆ ਤੋਂ ਪਾਰ ਤੇ ਰਾਵੀ ਦਰਿਆ ਤੱਕ, ਕਿਉਂਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ, ਪੰਜ ਦਰਿਆ ਵਗਦੇ ਸੀ ਅਣਵੰਡੇ ਪੰਜਾਬ ਦੇ ਵਿੱਚ।
ਜੀ ਜੀ ਜੀ।
ਸੋ ਸਤਲੁਜ ਦਰਿਆ ਤੋਂ ਲੈ ਕੇ ਜੋ ਰਾਵੀ ਦਰਿਆ ਦੇ ਵਿਚਲਾ ਖਿੱਤਾ ਜੋ ਹੈ ਹਰਪ੍ਰੀਤ ਜੀ, ਇਹਦੇ ਵਿੱਚ ਇੱਕ ਸਪੈਸ਼ਲ ਨਸਲ ਸੀਗੀ ਜੀ ਨੀਲੀ ਰਾਵੀ ਨਾਂ ਦੀ। ਸੋ ਇਹਨੂੰ ਆਪਾਂ ਪੰਜ ਕਲਿਆਣੀ ਨਸਲ ਵੀ ਕਹਿੰਦੇ ਹਾਂ। ਸੋ ਇਹਦੇ ਚਾਰੇ ਖੁਰ, ਪੂਛ ਤੇ ਮੱਥਾ ਜੋ ਹੈ ਚਿੱਟੇ ਰੰਗ ਦਾ ਹੁੰਦਾ ਹੈ। ਸੋ ਹਰਪ੍ਰੀਤ ਜੀ, ਵੰਡ ਤੋਂ ਬਾਅਦ ਜਿਹੜੀ ਮੁਰਾ ਨਸਲ ਹੈ ਉਹ ਤੇ ਮੇਨ ਪਹਿਲ ਸਾਡੇ ਵੱਲ ਹੀ ਰਹਿ ਗਈ, ਪਰ ਜਿਹੜੀ ਨੀਲੀ ਰਾਵੀ ਨਸਲ ਹੈਗੀ ਹੈ ਉਹ ਵੰਡ ਤੋਂ ਬਾਅਦ ਜ਼ਿਆਦਾ ਪਾਕਿਸਤਾਨ ਵਾਲੀ ਸਾਈਡ ਚਲੇ ਗਈ, ਪਾਕਿਸਤਾਨ ਪੰਜਾਬ ਦੇ ਵਿੱਚ ਚਲੀ ਗਈ ਹੈ। ਹੁਣ ਸਾਡੇ ਕੋਲ ਜਿਹੜੇ ਸਰਹੱਦੀ ਜ਼ਿਲ੍ਹੇ ਹੈਗੇ ਆ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ, ਇਹਨਾਂ ਦੇ ਵਿੱਚ ਸਾਡੇ ਕੋਲ ਨੀਲੀ ਰਾਵੀ ਨਸਲ ਰਹਿ ਗਈ ਹੈ, ਜਦੋਂ ਕਿ ਦੂਜੇ ਪਾਸੇ ਜਿਹੜੇ ਸਰਹੱਦੀ ਜ਼ਿਲ੍ਹੇ ਆ ਲਾਹੌਰ, ਸ਼ੇਖੂਪੁਰਾ, ਫੈਜ਼ਾਬਾਦ, ਮੁਲਤਾਨ ਤੇ ਸਾਹੀਵਾਲ ਜ਼ਿਲ੍ਹੇ, ਉਹਨਾਂ ਦੇ ਵਿੱਚ ਜਿਹੜੀ ਨੀਲੀ ਰਾਵੀ ਨਸਲ ਪਾਈ ਜਾਂਦੀ ਹੈ। ਸੋ ਪੰਜਾਬ ਦੇ ਵਿੱਚ ਅਸੀਂ ਗੱਲ ਕਰੀਏ ਕੁੱਲ ਚਾਲੀ ਲੱਖ ਮੱਝਾਂ ਇਸ ਵੇਲੇ ਹੈ, ਜਿਹਦੇ ਵਿੱਚੋਂ ਮੇਨ ਸਾਡੇ ਕੋਲ ਮੁਰਾ ਨਸਲ ਹੈ।
ਜੀ।
ਸਾਢੇ ਸੈਂਤੀ ਲੱਖ ਮੁਰਾ ਨਸਲ ਦੀਆਂ ਮੱਝਾਂ ਸਾਡੇ ਕੋਲ ਹੈਗੀਆਂ ਨੇ ਤੇ ਨੀਲੀ ਰਾਵੀ ਤਾਂ ਬਹੁਤ ਘੱਟ ਰਹਿ ਗਈ ਹੈ, ਸਵਾ ਕੁ ਲੱਖ ਦੇ ਆਸ-ਪਾਸ ਸਾਡੇ ਕੋਲ ਨੀਲੀ ਰਾਵੀ ਹੈਗੀਆਂ, ਜਿਹੜੇ ਕਿ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੀ ਹੈਗੀਆਂ ਨੇ।
ਡਾਕਟਰ ਵਰਿੰਦਰਪਾਲ ਜੀ, ਜੇ ਮੈਨੂੰ ਲੱਗਦਾ ਕਿ ਮੱਝਾਂ ਦਾ ਜਿਹੜਾ ਦੁੱਧ ਆ ਉਹ ਭਾਰਾ ਹੁੰਦਾ ਸੀ, ਚਕਨਾਈ ਜ਼ਿਆਦਾ ਹੁੰਦੀ ਸੀ, ਤੇ ਇੱਕ ਵਾਰ ਮੈਂ ਕਿਤੇ ਇੱਕ ਕਹਾਵਤ ਪੜ੍ਹੀ ਸੀ ਕਿ ਮਾਝਾ ਦੁੱਧ ਕਰਾਵੇ ਯੁੱਧ, ਤੇ ਹੋ ਸਕਦਾ ਸਾਡੇ ਇੱਥੇ ਧਾੜ ਵੀ ਜ਼ਿਆਦਾ ਆਉਂਦੇ ਸੀਗੇ, ਇਸ ਕਰਕੇ ਹੋ ਸਕਦਾ ਮੱਝਾਂ ਦਾ ਦੁੱਧ ਜਿਹੜਾ ਉਹ ਅਸੀਂ ਉਹਨੂੰ ਸਾਰਾ ਪਹਿਲ ਦਿੰਦੇ ਰਹੀਏ ਹੋਏ, ਕਿਉਂਕਿ ਇਹ ਸਾਡਾ ਚੜ੍ਹਦਾ ਲਹਿੰਦਾ ਪੰਜਾਬ ਜਿਹੜਾ ਵਾ ਉਹਦੇ ਵਿੱਚ ਬਹੁਤ ਇਹ ਇਸ ਚੀਜ਼ ਦੀ ਮਹੱਤਤਾ ਸੀ ਕਿ ਸਾਡੇ ਜਿਹੜੇ ਉਹ ਨੌਜਵਾਨ ਨੇ ਉਹ ਤਕੜੇ ਜੁੱਸੇ ਵਾਲੇ ਹੋਣ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਹਰਪ੍ਰੀਤ ਜੀ, ਬਿਲਕੁਲ ਜੀ, ਬਿਲਕੁਲ ਹਰਪ੍ਰੀਤ ਜੀ, ਹਾਂਜੀ
ਚਲੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦ ਤੁਸੀਂ ਪੰਜਾਬ ਦੀ ਗੱਲ ਕੀਤੀ ਕਿ ਚਾਲੀ ਕੁ ਲੱਖ ਮੱਝਾਂ ਜਿਹੜੀਆਂ ਉਹ ਇੱਥੇ ਹੁਣ ਪਾਈਆਂ ਜਾਂਦੀਆਂ, ਤੇ ਪੰਜਾਬ ਦੇ ਡੇਅਰੀ ਖੇਤਰ ਦੇ ਵਿੱਚ ਜਿਹੜਾ ਵਾ ਆਪਾਂ ਵੇਖੀਏ ਤੇ ਮੱਝਾਂ ਦਾ ਕੀ ਯੋਗਦਾਨ ਜਿਹੜਾ ਉਹ ਤੁਸੀਂ ਕਿੱਥੇ ਵੇਖਦੇ ਹੋ?
ਹਾਂਜੀ ਜੀ ਹਾਂਜੀ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਡੇਅਰੀ ਖੇਤਰ ਦਾ ਯੋਗਦਾਨ, ਕਿਉਂਕਿ ਖੇਤੀਬਾੜੀ ਦੇ ਵਿੱਚ ਫਸਲਾਂ ਵੀ ਆਉਂਦੀਆਂ ਤੇ ਡੇਅਰੀ ਵੀ ਆਉਂਦੇ ਆ, ਹੋਰ ਸਹਾਇਕ ਧੰਦੇ ਵੀ ਆਉਂਦੇ ਆ।
ਜੀ
ਸੋ ਖੇਤੀਬਾੜੀ ਦੀ ਕੁੱਲ ਆਮਦਨ ਦੇ ਵਿੱਚ ਡੇਅਰੀ ਖੇਤਰ ਦਾ ਚਾਲੀ ਬਤਾਲੀ ਪਰਸੈਂਟ ਹਿੱਸਾ ਹਰਪ੍ਰੀਤ ਜੀ ਆਉਂਦਾ ਹੈ। ਸੋ ਅਗਰ ਅਸੀਂ ਹੁਣ ਡੇਅਰੀ ਖੇਤਰ ਦੇ ਵਿੱਚ ਝਾਤੀ ਮਾਰੀਏ, ਉਹਦੇ ਵਿੱਚ ਜੋ ਅਹਿਮ ਭੂਮਿਕਾ ਹੈਗੀ ਆ ਉਹ ਮੱਝਾਂ ਦੀ ਹੈ, ਕਿਉਂਕਿ ਕੁੱਲ ਦੁੱਧ ਉਤਪਾਦਨ ਦਾ ਲਗਭਗ ਉਣਾਹਠ ਸੱਠ ਪ੍ਰਤੀਸ਼ਤ ਹਿੱਸਾ ਜਿਹੜਾ ਮੱਝਾਂ ਦੇ ਦੁੱਧ ਤੋਂ ਆਉਂਦਾ ਹੈ। ਇਹ ਤਾਂ ਹੈ ਦੁੱਧ ਉਤਪਾਦਨ ਵਿੱਚ ਹਿੱਸਾ। ਜੇਕਰ ਅਸੀਂ ਇਹਦੀ ਹੁਣ ਕੀਮਤ ਦੀ ਗੱਲ ਕਰੀਏ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਮੱਝਾਂ ਦਾ ਦੁੱਧ ਭਾਰਾ ਹੁੰਦਾ, ਇਹਦੇ ਵਿੱਚ ਫੈਟ ਵੀ ਜ਼ਿਆਦਾ ਹੁੰਦੀ ਹੈ, ਐਸ ਐਨ ਐਫ ਵੀ ਜ਼ਿਆਦਾ ਹੁੰਦੀ ਹੈ, ਸੋ ਉਸ ਦੇ ਮੱਦੇਨਜ਼ਰ ਇਸ ਦੀ ਕੀਮਤ ਵੀ ਜ਼ਿਆਦਾ ਹੁੰਦੀ ਹੈ। ਅਗਰ ਅਸੀਂ ਕੀਮਤ ਦੀ ਗੱਲ ਕਰੀਏ ਤਾਂ ਦੁੱਧ ਦੀ ਜਿੰਨੀ ਕੁੱਲ ਕੀਮਤ ਹੈ ਨਾ ਜੀ, ਉਹਦੇ ਵਿੱਚ ਸਤਾਹਠ ਅਠਾਹਠ ਪਰਸੈਂਟ ਮੱਝਾਂ ਦੇ ਦੁੱਧ ਦੀ ਕੀਮਤ ਹੈ ਹਰਪ੍ਰੀਤ ਜੀ। ਸੋ ਇਹ ਜੋ ਮੱਝਾਂ ਦਾ ਦੁੱਧ ਹੈ ਇੱਕ ਸਿੰਗਲ ਲਾਰਜੈਸਟ ਕਮੋਡਿਟੀ ਦੇ ਤੌਰ ਤੇ ਉੱਭਰਿਆ ਪੰਜਾਬ ਦੇ ਵਿੱਚ। ਅਸੀਂ ਗੱਲ ਕਰੀਏ ਕਣਕ, ਝੋਨਾ ਪੰਜਾਬ ਦੀਆਂ ਮੇਨ ਫਸਲਾਂ ਨੇ, ਮੁੱਖ ਫਸਲਾਂ ਨੇ। ਕਣਕ ਤੋਂ ਜਿੰਨੀ ਕੁੱਲ ਆਮਦਨ ਆਉਂਦੀ ਹੈ, ਝੋਨੇ ਤੋਂ ਜਿੰਨੀ ਕੁੱਲ ਆਮਦਨ ਆਉਂਦੀ ਹੈ, ਉਸ ਦੇ ਨਾਲੋਂ ਵੱਧ ਆਮਦਨ ਸਾਡੇ ਕੋਲ ਮੱਝਾਂ ਦੇ ਦੁੱਧ ਤੋਂ ਆਉਂਦੀ ਹੈ ਹਰਪ੍ਰੀਤ ਜੀ। ਮੱਝਾਂ ਦੇ ਦੁੱਧ ਦੀ ਆਮਦਨ ਕਣਕ ਨਾਲੋਂ ਵੀ ਜ਼ਿਆਦਾ ਹੈ ਤੇ ਝੋਨੇ ਨਾਲੋਂ ਵੀ ਜ਼ਿਆਦਾ ਹੈ।
ਜੀ।
ਸੋ ਪੰਜਾਬ ਦੇ ਵਿੱਚ ਹਰਪ੍ਰੀਤ ਜੀ ਮੈਂ ਗੱਲ ਕਰਾਂਗਾ, ਲਗਭਗ ਚੌਦਾਂ ਲੱਖ ਪਰਿਵਾਰ ਹੈ ਜੋ ਮੱਝਾਂ ਪਾਲ ਰਹੇ ਨੇ, ਮੱਝਾਂ ਪਾਲ ਕੇ ਆਪਣਾ ਲਗਾਤਾਰ ਆਮਦਨ, ਲਗਾਤਾਰ ਰੁਜ਼ਗਾਰ ਜੋ ਹੈ ਪ੍ਰਾਪਤ ਕਰ ਰਹੇ ਨੇ। ਕਿਉਂਕਿ ਫਸਲਾਂ ਦੇ ਵਿੱਚ ਜੀ ਸਾਨੂੰ ਛੇ ਮਹੀਨੇ ਬਾਅਦ ਆਮਦਨ ਆਉਣੀ ਹੈ, ਲੇਕਿਨ ਮੱਝਾਂ ਪਾਲ ਕੇ ਸਾਨੂੰ ਹਰ ਰੋਜ਼ ਆਮਦਨ ਆਉਣੀ ਹੈ। ਸੋ ਮੱਝਾਂ ਜਿਹੜੇ ਹਰਪ੍ਰੀਤ ਜੀ, ਇਹ ਸਾਡਾ ਕਾਲਾ ਸੋਨਾ ਹੈ। ਅਸੀਂ ਇਹਨੂੰ ਬਲੈਕ ਗੋਲਡ ਕਹਿ ਦਿੰਦੇ ਹਾਂ, ਕਿਉਂਕਿ ਜਿਸ ਘਰ ਵਿੱਚ ਮੱਝ ਖੜ੍ਹੀ ਹੈ, ਮਤਲਬ ਸਾਡੇ ਘਰ ਵਿੱਚ ਸੋਨਾ ਹੈਗਾ, ਸਾਡੇ ਮਤਲਬ ਆਮਦਨ ਸਾਡੀ ਹੈਗੀ ਹੈਗੀ ਹੈ। ਸੋ ਇੱਕ ਪੰਜਾਬੀ ਦੇ ਹਰਪ੍ਰੀਤ ਜੀ ਕਹਾਵਤ ਹੈ, ਜਿਸ ਘਰ ਕਾਲੀ ਉਸ ਘਰ ਸਦਾ ਰਹੇ ਦੀਵਾਲੀ।
ਜੀ।
ਸੋ ਮੱਝਾਂ ਦੀ ਮਹੱਤਤਾ ਜਿਹੜੀ ਹੈਗੀ ਆ ਉਹ ਤਾਂ ਜੀ ਹੈਗੀ ਹੈਗੀ ਆ ਤੇ ਦਿਨ ਪ੍ਰਤੀ ਦਿਨ ਵੱਧਦੀ ਵੀ ਜਾ ਰਹੀ ਹੈ।
ਵਰਿੰਦਰਪਾਲ ਜੀ, ਤੁਸੀਂ ਗੱਲ ਕੀਤੀ ਕਿ ਆਰਥਿਕਤਾ ਦੇ ਵਿੱਚ ਮੱਝਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਨਾਲ ਦੇ ਨਾਲ ਮੈਂ ਇੱਥੇ ਹੀ ਵੇਖਦਾ ਕਿ ਕਈ ਵਾਰੀ ਜਿਹੜੀਆਂ ਸਾਡੇ ਪਸ਼ੂ ਜੱਦੀ ਵਸਨੀਕ ਹੁੰਦੇ ਨੇ, ਉੱਥੋਂ ਸਾਨੂੰ ਇਹ ਬੜਾ ਫਾਇਦਾ ਮਿਲਦਾ ਵੀ ਕਈ ਵਾਰੀ ਉਹਨਾਂ ਨੂੰ ਉਸ ਖਿੱਤੇ ਦੇ ਵਿੱਚ ਉਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਪ੍ਰਤੀਰੋਧਕ ਸਮਰੱਥਾ ਬਣੀ ਹੁੰਦੀ ਆ। ਉਸ ਪੱਖੋਂ ਜੇ ਮੈਂ ਵੇਖਾਂ ਤੇ ਬਤੌਰ ਮਾਹਰ ਜਿਹੜਾ ਹੈ ਉਹ ਤੁਸੀਂ ਕੀ ਸਮਝੋਗੇ ਕਿ ਮੱਝਾਂ ਪਾਲਣ ਦੇ ਸਾਨੂੰ ਕੀ ਕੀ ਫਾਇਦੇ ਜਿਹੜੇ ਕਿਹੋ ਜਿਹੇ ਹੋ ਜਾਂਦੇ ਆ, ਜਿਹੜੇ ਕਿ ਅਸੀਂ ਇੱਥੋਂ ਦੀ ਜੱਦੀ ਨਸਲਾਂ ਜਿਹੜੀਆਂ ਜਿਹਨਾਂ ਤੁਸੀਂ ਗੱਲ ਕੀਤੀ ਮੁਰ੍ਹਾ ਤੇ ਨੀਲੀ ਰਾਵੀ, ਉਹਨਾਂ ਸੰਬੰਧੀ ਅਸੀਂ ਕੀ ਵਾਧੇ ਜਿਹੜੇ ਉਹ ਲੈ ਸਕਦੇ?
ਹਾਂਜੀ ਹਰਪ੍ਰੀਤ ਜੀ, ਗੱਲ ਮੈਂ ਸ਼ੁਰੂ ਇਹ ਗੱਲ ਇੱਥੋਂ ਕੀਤੀ ਸੀ ਕਿ ਮੱਝਾਂ ਜੋ ਨੇ ਸਾਡੇ ਜੱਦੀ ਪਸ਼ੂ ਨੇ, ਇਹ ਸਾਡੇ ਇੱਥੋਂ ਦੇ ਵਾਤਾਵਰਨ ਦੇ ਅਨੁਕੂਲ ਨੇ, ਕਿਉਂਕਿ ਇੱਥੇ ਕਈ ਤਰ੍ਹਾਂ ਦਾ ਵਾਤਾਵਰਨ ਹੁੰਦਾ ਹੈ, ਗਰਮੀ ਵੀ ਆਉਂਦੀ ਹੈ, ਸਰਦੀ ਵੀ ਆਉਂਦੀ ਹੈ, ਹੁਮਸ ਵਾਲਾ ਮੌਸਮ ਵੀ ਆਉਂਦਾ ਹੈ।
ਜੀ।
ਸੋ ਇਹਨਾਂ ਸਾਰੇ ਮੌਸਮਾਂ ਦਾ ਮੱਝਾਂ ਦੇ ਉਤਪਾਦਨ 'ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਮੱਝਾਂ ਇਸ ਵਾਤਾਵਰਨ ਦੇ ਅਨੁਕੂਲ ਨੇ। ਇਹਨਾਂ ਨੂੰ ਇਹਨਾਂ ਮੌਸਮ ਬਦਲਾਅ ਦੇ ਨਾਲ ਵੱਧ ਬਿਮਾਰੀਆਂ ਹੋਣ ਦਾ ਕੋਈ ਖਦਸ਼ਾ ਨਹੀਂ ਹੈਗਾ ਹਰਪ੍ਰੀਤ ਜੀ। ਦੂਜਾ ਹੈਗਾ ਜੀ ਮੱਝਾਂ ਪਾਲਣ ਦਾ ਫਾਇਦਾ, ਮੱਝਾਂ ਨੂੰ ਅਸੀਂ ਜ਼ਿਆਦਾ ਸਮੇਂ ਤੱਕ ਰੱਖ ਸਕਦੇ ਹਾਂ। ਮੱਝਾਂ ਸਾਡੇ ਕੋਲ ਦਸ, ਬਾਰਾਂ, ਤੇਰਾਂ ਸਾਲ ਰਹਿੰਦੀਆਂ ਹੈ ਅਤੇ ਸੱਤ ਅੱਠ ਸੂਏ ਅਸੀਂ ਆਰਾਮ ਨਾਲ ਮੱਝਾਂ ਤੋਂ ਲੈ ਸਕਦੇ ਹਾਂ। ਅਤੇ ਇਸ ਤੋਂ ਬਾਅਦ ਅੰਤ ਦੀ ਗੱਲ ਕਰਾਂ ਮੈਂ, ਜਦੋਂ ਮੱਝ ਅਣਉਤਪਾਦਕ ਹੋ ਗਈ ਜਾਂ ਘੱਟ ਉਤਪਾਦਕ ਹੋ ਗਈ, ਉਦੋਂ ਵੀ ਸਾਨੂੰ ਕੁਛ ਨਾ ਕੁਛ ਪੈਂਤੀ ਚਾਲੀ ਹਜ਼ਾਰ ਰੁਪਇਆ ਇਹ ਦੇ ਕੇ ਜਾਂਦੀ ਹੈ। ਇਸ ਕਰਕੇ ਮੱਝਾਂ ਪਾਲਣ ਦੇ ਫਾਇਦੇ ਫਾਇਦੇ ਆ
ਡਾਕਟਰ ਵਰਿੰਦਰ ਜੀ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਨੂੰ ਇਸ ਕਿਸਮ ਦੇ ਜਿਹੜੇ ਫਾਇਦੇ ਨੇ ਮੱਝਾਂ ਦੇ, ਤੇ ਉਦੋਂ ਵੇਖੋ ਮੈਂ ਜੋ ਮੈਂ ਸਮਝਦਾ ਕਿ ਮਨੁੱਖ ਸਦਾ ਤੋਂ ਇੱਕ ਵਪਾਰਕ ਬਿਰਤੀ ਵਾਲਾ ਜਿਹੜਾ ਇਨਸਾਨ ਰਿਹਾ ਵਾ, ਪ੍ਰਾਣੀ ਹੈ, ਠੀਕ ਹੈ ਜੀ।
ਜੀ। ਹਾਂਜੀ,
ਤਾਂ ਵਪਾਰਕ ਬਿਰਤੀ ਤੋਂ ਜਦੋਂ ਅਸੀਂ ਗੱਲ ਕਰੀਏ ਤਾਂ ਅਸੀਂ ਕੋਈ ਵੀ ਪਸ਼ੂ ਪਾਲਣਾ ਹੈ, ਹੁਣ ਤੇ ਵੇਖੋ ਸਾਰਾ ਕੁਛ ਹੀ ਵਪਾਰਕ ਤੌਰ ਤੇ ਹੋ ਗਿਆ, ਕਮਰਸ਼ੀਅਲ ਡੇਅਰੀ ਫਾਰਮ ਹੈ ਸਾਡੇ।
ਬਿਲਕੁਲ ਬਿਲਕੁਲ।
ਉਸ ਪੱਖੋਂ ਜੇ ਅਸੀਂ ਇਹਦਾ ਆਰਥਿਕ ਅਧਿਐਨ ਕਰੀਏ ਤਾਂ ਉਸ ਦੇ ਵਿੱਚ ਅਸੀਂ ਕਿੱਥੇ ਖਲੋਨੇ ਆ ਕਿ ਮੱਝਾਂ ਸਾਨੂੰ ਆਰਥਿਕਤਾ ਦੇ ਤੌਰ ਤੇ ਉਹ ਕਿੱਥੇ ਖੜਾ ਕਰਦੀਆਂ?
ਅਸੀਂ ਜੇ ਮੱਝਾਂ ਪਾਲਦੇ ਹਾਂ, ਇੱਕ ਮੱਝ ਦੀ ਗੱਲ ਕਰਦਾ ਮੈਂ, ਇੱਕ ਮੱਝ ਸਾਰੇ ਖਰਚੇ ਕੱਢ ਕੇ ਇੱਕ ਮਹੀਨੇ ਦਾ ਸਾਨੂੰ ਲਗਭਗ ਦੋ ਹਜ਼ਾਰ ਰੁਪਇਆ ਮੁਨਾਫਾ ਦੇ ਜਾਂਦੀ ਹੈ, ਠੀਕ ਹੈ। ਸੋ ਇਸ ਦਾ ਤੁਸੀਂ ਸਾਲ ਦਾ ਲਾ ਲਓ ਚੌਵੀ ਪੱਚੀ ਹਜ਼ਾਰ ਹੋ ਗਿਆ। ਮਤਲਬ ਕਿ ਇੱਕ ਕਿੱਲੇ ਚਾਰਾ ਅਸੀਂ ਉਗਾਈਏ, ਉਹਦੇ 'ਤੇ ਅਸੀਂ ਚਾਰ ਪੰਜ ਮੱਝਾਂ ਆਰਾਮ ਨਾਲ ਰੱਖ ਸਕਦੇ ਹਾਂ। ਸੋ ਇੱਕ ਕਿੱਲੇ ਦੇ ਚਾਰੇ ਦੇ ਉੱਤੇ ਚਾਰ ਪੰਜ ਮੱਝਾਂ ਰੱਖੀਆਂ, ਮਤਲਬ ਲੱਖ ਰੁਪਇਆ ਅਸੀਂ ਘੱਟੋ ਘੱਟ ਸਾਰੇ ਖਰਚੇ ਕੱਢ ਕੇ ਨਿਰੋਲ ਮੁਨਾਫਾ ਕਮਾ ਸਕਦੇ ਹਾਂ। ਅਤੇ ਦੂਜੇ ਪਾਸੇ ਹਰਪ੍ਰੀਤ, ਜੇਕਰ ਉਸੇ ਇੱਕ ਕਿੱਲੇ ਦੇ ਉੱਤੇ ਅਸੀਂ ਕਣਕ ਝੋਨਾ ਉਗਾਈਏ, ਰਵਾਇਤੀ ਜਿਹੜਾ ਸਾਡਾ ਫਸਲੀ ਚੱਕਰ ਹੈਗਾ ਕਣਕ ਝੋਨੇ ਦਾ, ਉਹਦੇ ਵੱਲ ਜਾਈਏ ਤਾਂ ਅਸੀਂ ਪੰਜਾਹ ਸੱਠ ਹਜ਼ਾਰ ਤੋਂ ਵੱਧ ਸਾਰੇ ਖਰਚੇ ਕੱਢ ਕੇ ਨਹੀਂ ਕਮਾ ਸਕਦੇ। ਸੋ ਮੱਝਾਂ ਪਾਲ ਕੇ ਅਸੀਂ ਕਣਕ ਝੋਨੇ ਦੇ ਫਸਲੀ ਚੱਕਰ ਨਾਲੋਂ ਦੁੱਗਣੀ ਆਮਦਨ ਕਮਾ ਸਕਦੇ ਹਾਂ
ਵਰਿੰਦਰਪਾਲ ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਕਿ ਮੱਝਾਂ ਪਾਲਣਾ ਸਾਡੇ ਵਾਸਤੇ ਫਾਇਦੇਮੰਦ ਹੋ ਸਕਦਾ, ਹੁਣ ਅਗਲੀ ਗੱਲ ਆਉਂਦੀ ਹੈ ਕਿ ਵੇਖੋ ਕਈ ਵਾਰ ਅਸੀਂ ਕਿੱਤੇ ਇਹੋ ਜਿਹੇ ਹੁੰਦੇ ਆ ਕਿ ਕੋਈ ਜਿਹੜਾ ਮਨੁੱਖ ਆ ਉਹਨੇ ਕੋਈ ਪਿੰਡ 'ਚ ਦੁਕਾਨ ਪਾਈ ਆ, ਠੀਕ ਹੈ ਜੀ, ਕੋਈ ਛੋਟਾ ਰਿਟੇਲਰ ਆ, ਪਰਚੂਨ 'ਚ ਵੇਚਦਾ ਹੈ, ਕੋਈ ਵੱਡਾ ਹੋਲਸੇਲਰ ਵਪਾਰੀ ਆ।
ਜੀ। ਬਿਲਕੁਲ ਜੀ।
ਉਸੇ ਤਰੀਕੇ ਨਾਲ ਮੈਨੂੰ ਲੱਗਦਾ ਪਸ਼ੂ ਪਾਲਣ ਦੇ ਵਿੱਚ ਵੀ ਇਹੋ ਜਿਹੀਆਂ ਸ਼੍ਰੇਣੀਆਂ ਜ਼ਰੂਰ ਬਣਦੀਆਂ ਨੇ ਵੀ ਕੋਈ ਪੰਜ ਸੱਤ ਦਸਾਂ ਵਾਲਾ ਹੋਊਗਾ, ਕੋਈ ਵੀਹ ਪੰਜਾਹ ਵਾਲਾ ਹੋਊਗਾ, ਕੋਈ ਉਹ ਤੋਂ ਵੱਡਾ ਸੌ ਜਾਂ ਡੇਢ ਸੌ ਵਾਲਾ ਹੋਊਗਾ।
ਜੀ।
ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਹੋਏ ਤਾਂ ਉਹ ਕਿਸ ਤਰੀਕੇ ਦੇ ਨਾਲ ਇਹ ਸ਼੍ਰੇਣੀ ਵੰਡ ਕਰਕੇ ਕਿਹੋ ਜਿਹੇ ਲੈਵਲ ਤੋਂ, ਪੱਧਰ ਤੋਂ ਸ਼ੁਰੂ ਕਰ ਸਕਦਾ ਜੀ?
ਜੋ ਮੱਝਾਂ ਪਾਲਣ ਦੀ ਆਰਥਿਕਤਾ ਹੈਗੀ ਹੈ, ਉਹਦੇ ਆਕਾਰ 'ਤੇ ਬਹੁਤ ਨਿਰਭਰ ਕਰਦੀ ਹੈ। ਜਿਵੇਂ ਜਿਵੇਂ ਆਕਾਰ ਸਾਡਾ ਫਾਰਮ ਦਾ ਫਾਰਮ ਦਾ ਸਾਈਜ਼ ਜੋ ਵੱਧਦਾ ਜਾਏਗਾ, ਸੋ ਸਾਡੇ ਪ੍ਰਤੀ ਇਕਾਈ ਜਿਹੜੇ ਪ੍ਰਤੀ ਇਕਾਈ ਜਿਹੜੇ ਖਰਚੇ ਹੈਗੇ ਆ ਉਹ ਘਟਦੇ ਜਾਣਗੇ ਅਤੇ ਪ੍ਰਤੀ ਇਕਾਈ ਮੁਨਾਫਾ ਜਿਹੜਾ ਵੱਧਦਾ ਜਾਏਗਾ। ਸੋ ਅਗਰ ਤੋਂ ਕੋਈ ਫਾਰਮਰ ਹਰਪ੍ਰੀਤ ਜੀ ਨਵੇਂ ਸਿਰਿਓਂ ਇਹ ਮੱਝਾਂ ਪਾਲਣ ਦਾ ਕਿੱਤਾ ਸ਼ੁਰੂ ਕਰਨਾ ਚਾਹੁੰਦਾ ਜੀ, ਤਾਂ ਅਸੀਂ ਉਸ ਨੂੰ ਸਲਾਹ ਦੇਵਾਂਗੇ ਕਿ ਘੱਟੋ ਘੱਟ ਸੱਤ ਅੱਠ ਨੌ ਮੱਝਾਂ ਤੋਂ ਇਹ ਕਿੱਤਾ ਸ਼ੁਰੂ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਇੱਕ ਫੀਲਡ ਲੈਵਲ ਦਾ ਆਰਥਿਕ ਸਰਵੇਖਣ ਕੀਤਾ ਸੀ, ਉਹਦੇ ਵਿੱਚ ਅਸੀਂ ਪਾਇਆ ਕਿ ਸੱਤ ਅੱਠ ਮੱਝਾਂ ਤੱਕ ਇੰਨਾ ਜ਼ਿਆਦਾ ਵਧੀਆ ਮੁਨਾਫਾ ਸਾਨੂੰ ਨਹੀਂ ਆਉਂਦਾ, ਕਿਉਂਕਿ ਕਈ ਤਰ੍ਹਾਂ ਦੇ ਖਰਚੇ ਸਾਡੇ 'ਤੇ ਪੈਂਦੇ ਆ, ਪੱਕੇ ਖਰਚੇ, ਕੱਚੇ ਖਰਚੇ। ਸੋ ਸਾਰੇ ਖਰਚੇ ਕੱਢ ਕੇ ਜੇਕਰ ਅਸੀਂ ਵਧੀਆ ਮੁਨਾਫਾ ਲੈਣਾ, ਸਾਨੂੰ ਘੱਟੋ ਘੱਟ ਸੱਤ ਅੱਠ ਮੱਝਾਂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ। ਅਤੇ ਜਿਹੜੇ ਫਾਰਮਰ ਨੇ ਆਲਰੇਡੀ ਕੰਮ ਕੀਤਾ ਹੋਇਆ ਜੀ, ਮੰਨ ਲਓ ਵੀਹ ਮੱਝਾਂ ਪਾਲ ਰਿਹਾ ਜਾਂ ਤੀਹ ਮੱਝਾਂ ਪਾਲ ਰਿਹਾ, ਉਹ ਹੋਰ ਸੋਚ ਸਕਦਾ ਕਿ ਮੈਂ ਉਸ ਨੂੰ ਪੰਜਾਹ ਸੱਠ ਵੱਲ ਕਿਵੇਂ ਲੈ ਕੇ ਜਾਣਾ, ਸੋ ਉਸ ਲਈ ਕਿਸ ਚੀਜ਼ ਦੀ ਜ਼ਰੂਰਤ ਹੈ ਉਸ ਨੂੰ, ਕਿੰਨੇ ਉਸ ਨੂੰ ਪੈਸੇ ਚਾਹੀਦੇ ਆ, ਉਹ ਪਲੈਨਿੰਗ ਜਿਹੜੀ ਹੈਗੀ ਆ ਉਹ ਕਰ ਸਕਦਾ ਜੀ। ਸੋ ਸਾਨੂੰ ਜਿਹੜਾ ਸਾਡਾ ਫਾਰਮ ਦਾ ਆਕਾਰ ਦਾ ਹੈਗਾ ਉਸ ਨੂੰ ਲਗਾਤਾਰ ਵਧਾਉਣਾ ਚਾਹੀਦਾ ਜੀ।
ਵਰਿੰਦਰਪਾਲ ਜੀ, ਵੇਖੋ, ਜਦੋਂ ਅਸੀਂ ਆਰਥਿਕਤਾ ਦੀ ਗੱਲ ਕਰਦੇ ਹਾਂ ਤੇ ਅੱਜ ਕੱਲ੍ਹ ਇਹੋ ਕਿਹਾ ਜਾਂਦਾ ਕਿ ਜੇ ਤੁਸੀਂ ਕੋਈ ਵੀ ਕਿੱਤਾ ਕਰਨਾ ਹੈ ਤਾਂ ਤੁਹਾਨੂੰ ਹਿਸਾਬ ਕਿਤਾਬ ਰੱਖਣਾ ਜਿਹੜਾ ਹੈ ਬਹੁਤ ਲਾਜ਼ਮੀ ਆ, ਤਾਂ ਕਿ ਕਿੱਥੋਂ ਰੁਪਈਆ ਆਇਆ ਤੇ ਕਿੱਥੇ ਰੁਪਈਆ ਗਿਆ ਉਹਦੇ ਬਾਰੇ ਜੇ ਤੁਹਾਨੂੰ ਪਤਾ ਹੈ, ਤੁਸੀਂ ਆਪਣਾ ਮੁਨਾਫਾ ਤਾਂ ਹੀ ਕੱਢ ਸਕਦੇ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹੁਣ ਮੱਝਾਂ ਪਾਲਣ ਦੇ ਕਿੱਤੇ ਵਿੱਚ ਹਿਸਾਬ ਕਿਤਾਬ ਰੱਖਣਾ ਕਿੰਨਾ ਕੁ ਜ਼ਰੂਰੀ ਆ, ਤੇ ਜੇ ਰੱਖਣਾ ਹੈ ਤੇ ਫਿਰ ਅਸੀਂ ਕਿਵੇਂ ਰੱਖ ਸਕਦੇ ਹਾਂ?
ਕੋਈ ਵੀ ਕਿੱਤਾ ਹੈਗਾ, ਚਾਹੇ ਮੱਝਾਂ ਪਾਲਣ ਦਾ, ਚਾਹੇ ਫਾਰਮਰ ਕੋਈ ਹੋਰ ਵੀ ਕਿੱਤਾ ਪਹਿਲੇ ਕਰ ਰਿਹਾ, ਲਿਖਤੀ ਹਿਸਾਬ ਕਿਤਾਬ ਰੱਖਣਾ ਬਹੁਤ ਜ਼ਰੂਰੀ ਹੈ ਜੀ। ਠੀਕ ਹੈ, ਹੁਣ ਮੈਂ ਮੱਝਾਂ ਪਾਲਣ ਦੇ ਕਿੱਤੇ ਦੀ ਗੱਲ ਕਰਦਾ, ਇਸ ਨੂੰ ਇੱਕ ਬਿਜ਼ਨਸ ਦੇ ਤੌਰ 'ਤੇ ਮੰਨਣਾ ਚਾਹੀਦਾ, ਕਿਉਂਕਿ ਅਸੀਂ ਕੀ ਕਰਦੇ ਹਾਂ ਆਮ ਤੌਰ 'ਤੇ ਘਰਾਂ ਵਿੱਚ ਮੱਝਾਂ ਰੱਖੀਆਂ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ, ਬਿਜ਼ਨਸ ਦੇ ਤੌਰ 'ਤੇ ਉਸ ਨੂੰ ਮੰਨੇ ਨਹੀਂ ਕਦੇ। ਸਾਨੂੰ ਇਸ ਕਿੱਤੇ ਨੂੰ ਇੱਕ ਵੱਖਰਾ ਬਿਜ਼ਨਸ ਮੰਨ ਕੇ ਉਸ ਦਾ ਵੱਖਰਾ ਹਿਸਾਬ ਕਿਤਾਬ ਰੱਖਣਾ ਚਾਹੀਦਾ। ਫਿਰ ਸਾਨੂੰ ਪਤਾ ਲੱਗੇਗਾ ਕਿ ਮੈਨੂੰ ਮੌਜੂਦਾ ਸਮੇਂ ਦੇ ਵਿੱਚ ਇਸ ਕਿੱਤੇ ਤੋਂ ਕਿੰਨੀ ਆਮਦਨ ਆ ਰਹੀ ਹੈ। ਜੇਕਰ ਸਾਨੂੰ ਪਤਾ ਲੱਗੇਗਾ ਇਸ ਕਿੱਤੇ ਤੋਂ ਹਰਪ੍ਰੀਤ ਜੀ ਮੈਨੂੰ ਕਿੰਨੀ ਆਮਦਨ ਆ ਰਹੀ ਹੈ, ਫਿਰ ਅਸੀਂ ਸੋਚਾਂਗੇ ਕਿ ਇਹ ਆਮਦਨ ਘੱਟ ਹੈ ਜਾਂ ਵਾਜਬ ਹੈ ਜਾਂ ਜ਼ਿਆਦਾ ਹੈ। ਜੇ ਘੱਟ ਹੈ ਉਸ ਨੂੰ ਕਿਵੇਂ ਵਧਾਉਣਾ, ਫਿਰ ਸਾਡੇ ਦਿਮਾਗ ਜਿਹੜਾ ਹੈਗਾ ਉੱਧਰ ਨੂੰ ਭੱਜਣਾ ਸ਼ੁਰੂ ਹੋਏਗਾ। ਸੋ ਇਸ ਤੋਂ ਬਾਅਦ ਹਰਪ੍ਰੀਤ ਜੀ ਗੱਲ ਕਰਦੇ ਹਾਂ ਵਧੀਆ ਫਾਰਮ ਪ੍ਰਬੰਧ ਬਾਰੇ। ਜੇਕਰ ਅਸੀਂ ਲਿਖਤੀ ਹਿਸਾਬ ਕਿਤਾਬ ਰੱਖਾਂਗੇ, ਅਸੀਂ ਵਧੀਆ ਫਾਰਮ ਪ੍ਰਬੰਧ ਕਰ ਸਕਾਂਗੇ, ਕਿਉਂਕਿ ਲਿਖਤੀ ਹਿਸਾਬ ਕਿਤਾਬ ਦਾ ਵਿਸ਼ਲੇਸ਼ਣ ਕਰਨ ਦੇ ਨਾਲ ਸਾਨੂੰ ਪਤਾ ਚੱਲੇਗਾ ਕਿ ਪਿਛਲੇ ਸਮੇਂ ਦੇ ਵਿੱਚ ਮੇਰੇ ਕੋਲ ਕਿਹੜੀਆਂ ਅਣਗਹਿਲੀਆਂ ਹੋਈਆਂ ਨੇ, ਕਿੱਥੇ ਮੇਰੇ ਕੋਲ ਨੁਕਸਾਨ ਹੋਇਆ ਹੈ। ਸੋ ਉਹ ਜਿਹੜੇ ਨੁਕਸਾਨ ਹੈਗੇ ਅਸੀਂ ਭਵਿੱਖ ਦੇ ਵਿੱਚ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਉਸ ਨੂੰ ਦੂਰ ਕਰ ਸਕਦੇ ਹਾਂ। ਅਗਲੀ ਗੱਲ ਹੈਗੀ ਜੇ ਲੇਖਾ ਜੋਖਾ ਰੱਖਣ ਦੇ ਫਾਇਦੇ।
ਕਰਜ਼ੇ ਲੈਣ ਵਿੱਚ ਸਹਾਈ। ਮੰਨ ਲਓ ਕੋਈ ਕਿਸਾਨ ਨੇ ਵੀਹ ਮੱਝਾਂ ਰੱਖੀਆਂ ਹੋਈਆਂ ਔਰ ਉਸ ਦਾ ਪਲਾਨ ਹੈ ਕਿ ਆਉਣ ਵਾਲੇ ਦਸਾਂ ਸਾਲਾਂ 'ਚ ਵੀਹ ਤੋਂ ਚਾਲੀ ਵੱਲ ਨੂੰ ਜਾਣਾ ਚਾਹੁੰਦਾ ਹੈ, ਤਾਂ ਉਹਨਾਂ ਦਸਾਂ ਸਾਲਾਂ ਦੇ ਵਿੱਚ ਉਸ ਦੇ ਆਪਣੇ ਕੋਲ ਕਿੰਨਾ ਮੁਨਾਫਾ ਹੋ ਜਾਏਗਾ ਅਤੇ ਹੋਰ ਉਸ ਨੂੰ ਕਿੰਨਾ ਪੈਸਾ ਚਾਹੀਦਾ ਹੈ, ਉਹ ਪੈਸਾ ਉਸਨੇ ਕਿਸ ਬੈਂਕ ਤੋਂ ਲੈਣਾ, ਸੋ ਉਹ ਐਡਵਾਂਸ ਪਲੈਨਿੰਗ ਕਰ ਸਕੇਗਾ। ਜੇਕਰ ਇਹ ਪਲੈਨਿੰਗ ਐਡਵਾਂਸ ਉਹਦੇ ਕੋਲ ਨਾ ਹੋਵੇ, ਫਿਰ ਕੀ ਹੁੰਦਾ ਜੀ, ਕਈ ਵਾਰ ਮੌਕੇ 'ਤੇ ਅਸੀਂ ਲੋੜ ਤੋਂ ਵੱਧ ਕਰਜ਼ਾ ਲੈ ਲੈਂਦੇ ਹਾਂ, ਮਹਿੰਗਾ ਕਰਜ਼ਾ ਲੈ ਲੈਂਦੇ ਹਾਂ, ਫਿਰ ਉਸ ਦੀ ਆਪਾਂ ਅਨਪ੍ਰੋਡਕਟਿਵ ਵਰਤੋਂ ਕਰ ਲੈਂਦੇ ਹਾਂ, ਜਿੱਥੋਂ ਕੋਈ ਮੁਨਾਫਾ ਤਾਂ ਆਉਣਾ ਨਹੀਂ ਹੁੰਦਾ, ਫਿਰ ਉਸ ਦੇ ਬੁਰੇ ਨਤੀਜੇ ਨਿਕਲਦੇ ਆ। ਸੋ ਇਹ ਕੁਛ ਫਾਇਦੇ ਸੀ ਲਿਖਤੀ ਹਿਸਾਬ ਕਿਤਾਬ ਰੱਖਣ ਦੇ। ਸੋ ਕਿਸਾਨਾਂ ਨੂੰ ਲਿਖਤੀ ਹਿਸਾਬ ਕਿਤਾਬ ਜ਼ਰੂਰ ਰੱਖਣਾ ਚਾਹੀਦਾ ਹੈ। ਕੋਈ ਇਸ ਦਾ ਪੱਕਾ ਫੋਰਮੈਟ ਨਹੀਂ ਹੈ ਕਿਵੇਂ ਰੱਖਣਾ। ਆਪਣੀ ਇੱਕ ਡਾਇਰੀ ਲਾ ਕੇ ਹਰ ਰੋਜ਼ ਜੋ ਵੀ ਖਰਚੇ ਹੋਏ ਆ, ਜੋ ਵੀ ਆਮਦਨ ਆਈ ਹੈ, ਉਸਦਾ ਹਿਸਾਬ ਕਿਤਾਬ ਰੱਖੋ, ਲਗਾਤਾਰ ਵਿਸ਼ਲੇਸ਼ਣ ਕਰੋ। ਅੱਜ ਕੱਲ੍ਹ ਹਰ ਕੋਈ ਕਿਸਾਨ ਪੜ੍ਹੇ ਲਿਖੇ ਆ, ਕੰਪਿਊਟਰ ਦਾ ਨੌਲੇਜ ਸਭ ਨੂੰ ਹੈਗਾ, ਹਰ ਕਿਸੇ ਕੋਲ ਸਮਾਰਟਫੋਨ ਹੈਗੇ ਆ। ਸੋ ਐਕਸਲ ਸ਼ੀਟ ਖੋਲ੍ਹ ਕੇ ਉਹਦੇ ਵਿੱਚ ਵੀ ਆਪਾਂ ਇਹ ਹਿਸਾਬ ਕਿਤਾਬ ਰੱਖ ਸਕਦੇ ਹਾਂ ਜੀ।
ਵਰਿੰਦਰ ਜੀ, ਤੁਸੀਂ ਗੱਲ ਕੀਤੀ ਸੀ ਕਿ ਮੱਝਾਂ ਪਾਲਣ ਦਾ ਕਿੱਤਾ ਹੈ, ਪ੍ਰਤੀ ਮੱਝ ਜਿਹੜਾ ਹੈ ਉਹ ਦੋ ਹਜ਼ਾਰ ਰੁਪਇਆ ਮਹੀਨੇ ਦਾ ਜਿਹੜਾ ਵਾ ਉਹ ਮੁਨਾਫਾ ਹੋ ਜਾਂਦਾ ਹੈ।
ਜੀ,
ਹੁਣ ਵੇਖੋ, ਅੱਜ ਕੱਲ੍ਹ ਸਾਡਾ ਕਿਸਾਨ ਜੁਗਤੀ ਵੀ ਆ ਤੇ ਉਹ ਕੁਛ ਹੋਰ ਜਿਹੜਾ ਵਾ ਉਹ ਵਾਧਾ ਵੀ ਕਰਨਾ ਚਾਹੁੰਦਾ ਹੁੰਦਾ। ਇਹ ਜਿਹੜਾ ਦੋ ਹਜ਼ਾਰ ਰੁਪਏ ਦਾ ਫਾਇਦਾ ਹੈ, ਇਹ ਨਰੋਲ ਦੁੱਧ ਵੇਚ ਕੇ ਜਿਹੜਾ ਉਹ ਆਉਂਦਾ ਹੈ, ਤੇ ਜੇ ਨਰੋਲ ਦੁੱਧ ਵੇਚ ਕੇ ਹੀ ਆਉਂਦਾ ਹੈ ਤੇ ਕੀ ਕੋਈ ਹੋਰ ਇਹੋ ਜਿਹੇ ਢੰਗ ਤਰੀਕੇ ਵੀ ਹੈਗੇ ਨੇ ਜਿਹਨਾਂ ਨਾਲ ਅਸੀਂ ਜਿਹੜਾ ਇਸ ਮੁਨਾਫੇ ਨੂੰ ਜਿਹੜਾ ਵਧਾ ਸਕੀਏ?
ਜਿਹੜੀ ਤੁਸੀਂ ਇਹ ਗੱਲ ਕੀਤੀ ਦੋ ਹਜ਼ਾਰ ਪ੍ਰਤੀ ਮਹੀਨਾ ਪ੍ਰਤੀ ਪਸ਼ੂ, ਇਹ ਨਿਰੋਲ ਦੁੱਧ ਵੇਚ ਕੇ ਹੈ, ਤਰਲ ਦੁੱਧ ਵੇਚ ਕੇ ਅਸੀਂ ਇਸ ਕਿੱਤੇ ਨੂੰ, ਮੁਨਾਫੇ ਨੂੰ ਹੋਰ ਵੀ ਵਧਾ ਸਕਦੇ ਹਾਂ। ਹੋਰ ਵਧਾਉਣ ਦੇ ਮੈਂ ਤੁਹਾਨੂੰ ਦੋ ਤਰੀਕੇ ਦੱਸ ਦਿੰਦਾ। ਇੱਕ ਤਾਂ ਹੈਗਾ ਵਧੀਆ ਮੰਡੀਕਰਨ, ਕਿਉਂਕਿ ਸਾਡੇ ਕਿਸਾਨ ਵੀਰ ਉਤਪਾਦਨ 'ਤੇ ਪੂਰਾ ਜ਼ੋਰ ਲਾ ਦਿੰਦੇ ਆ, ਅਸੀਂ ਮਾਰ ਖਾ ਜਾਂਦੇ ਹਾਂ ਮੰਡੀਕਰਨ 'ਚ ਆ ਕੇ। ਵਧੀਆ ਮੰਡੀਕਰਨ ਸਾਨੂੰ ਕਰਨਾ ਚਾਹੀਦਾ ਅਤੇ ਵਧੀਆ ਮੰਡੀਕਰਨ ਦੇ ਵਿੱਚ ਸਾਡੇ ਕੋਲ ਸੰਗਠਿਤ ਅਦਾਰੇ ਜਿਹੜੇ ਹੈਗੇ ਆ, ਇਹਨਾਂ ਵਿੱਚ ਸਾਨੂੰ ਦੁੱਧ ਪਾਉਣਾ ਚਾਹੀਦਾ, ਜਾਂ ਜੇਕਰ ਸਾਡੇ ਕੋਲ ਸ਼ਹਿਰ ਕੋਈ ਨੇੜੇ ਹੈਗਾ ਤਾਂ ਸ਼ਹਿਰ ਦੇ ਵਿੱਚ ਜਾ ਕੇ ਆਪਾਂ ਸਿੱਧੀ ਸੇਲ ਵੀ ਦੁੱਧ ਦੀ ਘਰਾਂ ਘਰਾਂ ਵਿੱਚ ਜਾ ਕੇ ਕਰ ਸਕਦੇ ਹਾਂ। ਤੋ ਸ਼ਹਿਰ ਦੇ ਵਿੱਚ ਤਾਂ ਹਰਪ੍ਰੀਤ ਜੀ ਸੱਤਰ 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 ਅੱਸੀ ਅੱਸੀ ਰੁਪਏ ਨੂੰ ਮੱਝ ਦਾ ਦੁੱਧ ਆਰਾਮ ਨਾਲ ਵਿਕੀ ਜਾ ਰਿਹਾ। ਅਤੇ ਇਸ ਤੋਂ ਇਲਾਵਾ ਜੇਕਰ ਅਸੀਂ ਉਹ ਮੁਨਾਫੇ ਨੂੰ ਹੋਰ ਵਧਾਉਣਾ ਚਾਹੁੰਦੇ ਹਾਂ ਤਾਂ ਇਸ ਤਰਲ ਦੁੱਧ ਤੋਂ ਕੁਛ ਕੀਮਤੀ ਦੁੱਧ ਉਤਪਾਦ ਬਣਾ ਕੇ ਵੀ ਅਸੀਂ ਵੇਚ ਸਕਦੇ ਹਾਂ, ਉਹਦੇ ਨਾਲ ਵੀ ਸਾਡਾ ਮੁਨਾਫਾ ਹੋਰ ਵਧੇਗਾ।
ਵੇਖੋ, ਸਾਡਾ ਕਿਸਾਨ ਜਿਹੜਾ ਨਾ ਉਹ ਕਈ ਵਾਰੀ ਉਸ ਤਰੀਕੇ ਦੇ ਨਾਲ ਉਹਨੇ ਬਾਹਰਲੀ ਦੁਨੀਆ ਨੂੰ ਓਨਾ ਨਹੀਂ ਵੇਖਿਆ ਹੁੰਦਾ। ਕੁਝ ਕਿਸਾਨ ਨੇ ਜਿਹੜੇ ਬਾਹਰ ਆਉਂਦੇ ਆ, ਉਹ ਆਲਾ ਦੁਆਲਾ ਵੇਖਦੇ ਆ, ਪਰ ਕੁਝ ਕਿਸਾਨ ਮੈਂ ਅਜੇ ਵੀ ਜਿਹੜੇ ਨਾ ਸਾਡੇ ਮੇਲਿਆਂ ਦੇ ਵਿੱਚ ਤੁਹਾਡੇ ਇੱਥੇ ਵੇਖਿਆ ਵੀ ਉਹਨਾਂ ਨੂੰ ਅਜੇ ਵੀ ਉਸ ਤਰੀਕੇ ਦਾ ਪਤਾ ਨਹੀਂ ਹੁੰਦਾ ਵੀ ਅਸੀਂ ਕੀ ਕੁਛ ਕਰ ਸਕਦੇ ਹਾਂ।
ਬਿਲਕੁਲ ਜੀ।
ਉਸ ਪੱਖੋਂ ਜੇ ਉਹ ਆਪਣੀਆਂ ਕੋਈ ਚੀਜ਼ਾਂ ਬਣਾਉਣੀਆਂ ਚਾਹੇ, ਵਸਤਾਂ ਬਣਾਉਣੀਆਂ ਚਾਹੇ, ਕਿਹੜੀਆਂ ਇਹੋ ਜਿਹੀਆਂ ਵਸਤਾਂ ਬਣ ਸਕਦੀਆਂ ਏ? ਤੁਸੀਂ ਬਤੌਰ ਇੱਕ ਮਾਹਰ ਜਿਹੜਾ ਹੈ ਉਹਨਾਂ ਨੂੰ ਕੀ ਸਲਾਹ ਦਿਓਗੇ ਵੀ ਉਹ ਕਿੱਥੇ ਆ ਕੇ ਕਿਹਦੀ ਬਾਂਹ ਫੜੇ, ਕਿਸ ਤਰੀਕੇ ਨਾਲ ਆਪਣਾ ਕੋਈ ਯੋਜਨਾ ਬਣਾਏ ਕਿ ਉਹ ਵਸਤਾਂ ਜਿਹੜੀਆਂ ਸਿੱਖ ਵੀ ਸਕੇ ਤੇ ਬਣਾ ਕੇ ਉਹਨਾਂ ਨੂੰ ਵੇਚ ਵੀ ਸਕੇ?
ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਸੀ ਵੀ ਦੁੱਧ ਦਾ ਮੁਨਾਫਾ ਵਧਾਉਣ ਲਈ ਦੁੱਧ ਤੋਂ ਕੀਮਤੀ ਦੁੱਧ ਉਤਪਾਦ ਬਣਾ ਕੇ ਵੇਚੋ, ਠੀਕ ਹੈ ਜੀ। ਸੋ ਇਹ ਕੀਮਤੀ ਦੁੱਧ ਉਤਪਾਦ ਹਰਪ੍ਰੀਤ ਜੀ ਸਾਡਾ ਵੈਟਰਨਰੀ ਯੂਨੀਵਰਸਿਟੀ ਦਾ ਕਾਲਜ ਆਫ ਡੇਅਰੀ ਅਤੇ ਫੂਡ ਸਾਇੰਸ ਟੈਕਨੋਲੋਜੀ ਹੈ, ਉਹਦੇ ਵਿੱਚ ਅਸੀਂ ਦੁੱਧ ਤੋਂ ਵੱਖ-ਵੱਖ ਦੁੱਧ ਉਤਪਾਦ ਬਣਾਉਣੇ ਜਿਹੜੇ ਹੈਗੇ ਆ ਫਾਰਮਰਸ ਨੂੰ ਸਿਖਾਉਂਦੇ ਹਾਂ। ਸੋ ਸਾਡੇ ਟ੍ਰੇਨਿੰਗ ਚੱਲਦੀ ਹੈ ਦੁੱਧ ਤੋਂ ਦੁੱਧ ਉਤਪਾਦ ਬਣਾਉਣ ਦੀ, ਪੰਜ ਦਿਨ ਦੀ ਹਰਪ੍ਰੀਤ ਜੀ ਟ੍ਰੇਨਿੰਗ ਹੈਗੀ ਹੈ। ਸੋ ਉਸ ਟ੍ਰੇਨਿੰਗ ਦੀ ਫੀਸ ਜਿਹੜੀ ਹੈਗੀ ਹੈ ਇੱਕ ਹਜ਼ਾਰ ਰੁਪਇਆ ਫੀਸ ਹੈਗੀ ਹੈ। ਔਰਤਾਂ ਲਈ ਕੋਈ ਫੀਸ ਨਹੀਂ ਹੈਗੀ, ਮੈਟਰੀਕੂਲੇਸ਼ਨ ਇਹਦੀ ਕੁਆਲੀਫਿਕੇਸ਼ਨ ਹੈਗੀ ਹੈ। ਸੋ ਇਸ ਦੇ ਵਿੱਚ ਅਸੀਂ ਦੁੱਧ ਤੋਂ ਵੱਖ-ਵੱਖ ਦੁੱਧ ਉਤਪਾਦ ਜਿਵੇਂ ਕਿ ਪਨੀਰ ਹੋ ਗਿਆ ਜੀ, ਖੋਆ, ਮੋਜ਼ਰੇਲਾ ਚੀਜ਼, ਮਿਲਕ ਕੇਕ, ਬਰਫੀ, ਲੱਸੀ, ਇਹ ਸਾਰੇ ਜਿਹੜੇ ਉਤਪਾਦ ਹੈਗੇ ਅਸੀਂ ਬਣਾਉਣੇ ਸਿਖਾਉਂਦੇ ਹਾਂ। ਇਹ ਉਤਪਾਦ ਬਣਾਉਣੇ ਕਿਵੇਂ ਆ, ਇਹ ਉਤਪਾਦ ਬਣਾਉਣ ਲਈ ਜੋ ਵੀ ਮਸ਼ੀਨਰੀ ਚਾਹੀਦੀ ਹੈ ਉਹਦਾ ਸੈਟਅਪ ਕਿਵੇਂ ਕਰਨਾ, ਇਹ ਸਾਰਾ ਸਾਡੀ ਜਿਹੜੀ ਟ੍ਰੇਨਿੰਗ ਹੈਗੀ ਆ ਉਹਦੇ ਵਿੱਚ ਕਿਸਾਨਾਂ ਨੂੰ ਸਿਖਾਇਆ ਜਾਂਦਾ ਜੀ।
ਜੀ।
ਅਸੀਂ ਪੂਰੀ ਤਰ੍ਹਾਂ ਕਿਸਾਨ ਦੀ ਬਾਂਹ ਫੜਦੇ ਹਾਂ। ਜਿਹੜਾ ਕਿਸਾਨ ਟ੍ਰੇਨਿੰਗ ਲੈਣ ਤੋਂ ਬਾਅਦ ਰੁਚੀ ਦਿਖਾਉਂਦਾ ਸਾਨੂੰ ਇਹ ਕੰਮ ਸ਼ੁਰੂ ਕਰਨ ਦੇ ਵਿੱਚ, ਅਸੀਂ ਉਹਦੇ ਫਾਰਮ 'ਤੇ ਜਾ ਕੇ ਵੀ ਵਿਜ਼ਿਟ ਕਰਦੇ ਹਾਂ, ਜੋ ਵੀ ਉਸ ਦੀ ਰਿਕੁਆਇਰਮੈਂਟ ਹੈ ਅਸੀਂ ਪੂਰੀ ਕਰਦੇ ਹਾਂ ਜੀ।
ਵਰਿੰਦਰਪਾਲ ਜੀ, ਜੇ ਕਿਸਾਨ ਸਿੱਖਣਾ ਚਾਹੇ, ਇਹ ਸਾਰਾ ਕੁਝ ਜਾਣਨਾ ਚਾਹੇ, ਉਹ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਨਾਲ ਕਿਵੇਂ ਸੰਪਰਕ ਕਰੇ? ਕੋਈ ਆਪਣਾ ਨਾਂ ਦਰਜ ਕਰਾਉਣ ਦੀ ਕੋਈ ਪ੍ਰਕਿਰਿਆ ਹੋਏ ਜਾਂ ਉਹ ਆਪਣੀ ਕੋਈ ਅਰਜ਼ੀ ਭੇਜੇ, ਕਿਸ ਤਰੀਕੇ ਨਾਲ ਉਹ ਤੁਹਾਡੇ ਕੋਲ ਸੰਪਰਕ ਕਰ ਸਕਦਾ ਕਿ ਜਦੋਂ ਕੋਈ ਉਹਦੀ ਸਿਖਲਾਈ ਲੱਗਣੀ ਹੋਏ ਉਦੋਂ ਉਸ ਸਿਖਲਾਈ 'ਚ ਸ਼ਾਮਲ ਹੋ ਜਾਏ?
ਹਰਪ੍ਰੀਤ ਜੀ, ਜਦੋਂ ਸਾਡੇ ਕਿਸਾਨ ਮੇਲੇ ਲੱਗਦੇ ਨੇ, ਪਸ਼ੂ ਪਾਲਣ ਮੇਲੇ ਲੱਗਦੇ ਨੇ, ਉਹਨਾਂ ਮੇਲਿਆਂ ਦੇ ਵਿੱਚ ਜੋ ਕਿਸਾਨ ਸਾਡੀ ਦੁੱਧ ਉਤਪਾਦ ਬਣਾਉਣ ਦੀ ਟ੍ਰੇਨਿੰਗ ਲੈਣੀ ਚਾਹੁੰਦੇ ਨੇ, ਉਹ ਸਾਡੇ ਕੋਲ ਨਾਮ ਆਪਣਾ ਦਰਜ ਕਰਾ ਜਾਂਦੇ ਨੇ, ਫੋਨ ਨੰਬਰ ਲਿਖਾ ਜਾਂਦੇ ਨੇ ਵੀ ਜਦੋਂ ਵੀ ਟ੍ਰੇਨਿੰਗ ਚੱਲਣੀ ਹੁੰਦੀ ਹੈ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ। ਅਤੇ ਕੁਛ ਕਿਸਾਨ ਵੀਰ ਜੋ ਹੈ ਜਿਨ੍ਹਾਂ ਨੂੰ ਘਰੇ ਬੈਠਿਆਂ ਨੂੰ ਪਤਾ ਚੱਲਦਾ ਕਿ ਟ੍ਰੇਨਿੰਗ ਇਹੋ ਜਿਹੀ ਚੱਲਦੀ ਹੈ ਯੂਨੀਵਰਸਿਟੀ ਦੇ ਵਿੱਚ, ਉਹ ਸਾਡੀ ਵੈਬਸਾਈਟ ਤੋਂ ਫਾਰਮ ਡਾਊਨਲੋਡ ਕਰਕੇ ਉਸ ਨੂੰ ਭਰ ਕੇ ਬਾਈ ਪੋਸਟ ਸਾਡੇ ਕੋਲ ਫਾਰਮ ਭੇਜ ਦਿੰਦੇ ਨੇ। ਅਤੇ ਜਦੋਂ ਸਾਡੇ ਕੋਲ ਫਾਰਮ ਇਕੱਠੇ ਹੋ ਜਾਂਦੇ ਨੇ, ਕਿਸਾਨਾਂ ਦੇ ਹੋਰ ਜਾਣਕਾਰੀ ਇਕੱਠੀ ਹੋ ਜਾਂਦੀ ਹੈ, ਅਸੀਂ ਸਾਰਿਆਂ ਨੂੰ ਕੰਟੈਕਟ ਕਰਕੇ ਫਿਰ ਅਸੀਂ ਆਪਣੀ ਟ੍ਰੇਨਿੰਗ ਸ਼ੁਰੂ ਕਰਦੇ ਹਾਂ ਜੀ।
ਛੋਟੇ ਹੁੰਦਿਆਂ ਮੈਂ ਆਪਣੇ ਪਿਤਾ ਜੀ ਨਾਲ ਨਾ ਜਦੋਂ ਕਿਤੇ ਰਾਸ਼ਨ ਲੈਣ ਜਾਣਾ ਤੇ ਉੱਥੇ ਦੁਕਾਨਾਂ ਦੇ ਉੱਤੇ ਨਾ ਰਾਸ਼ਨ ਦੇ ਨਾਲ ਪਿੱਛੇ ਇੱਕ ਪੋਸਟਰ ਕਈ ਵਾਰ ਲੱਗਾ ਹੁੰਦਾ ਸੀ।
ਹਾਂਜੀ,
ਉਹ ਪੋਸਟਰ 'ਤੇ ਦੋ ਚਿਹਰੇ ਹੁੰਦੇ ਸੀ, ਇੱਕ ਤੇ ਵਿਚਾਰਾ ਦੁਕਾਨਦਾਰ ਜਿਹੜਾ ਕੰਗਲਾ ਜਿਹਾ ਵਿਖਾਇਆ ਹੁੰਦਾ ਸੀ, ਉਹਦੀ ਦੁਕਾਨ ਪਿੱਛੋਂ ਖਾਲੀ ਆ, ਤੇ ਦੂਜਾ ਇਹ ਸੀ ਉਹ ਰੱਜਿਆ ਪੁੱਜਿਆ ਵਿਖਾਇਆ ਹੁੰਦਾ ਸੀ, ਸੇਠਾਂ ਵਾਂਗੂ ਬੈਠਾ ਸੀ।
ਠੀਕ ਹੈ, ਬਿਲਕੁਲ ਜੀ,
ਤੇ ਇੱਕ ਦੇ ਪਿੱਛੇ ਲਿਖਿਆ ਹੁੰਦਾ ਸੀ ਮੈਂ ਉਧਾਰ ਵੇਚਿਆ ਸੀ, ਤੇ ਦੂਜੇ ਦੇ ਪਿੱਛੇ ਲਿਖਿਆ ਹੁੰਦਾ ਸੀ ਮੈਂ ਨਗਦ ਵੇਚਿਆ ਸੀ।
ਬਿਲਕੁਲ ਜੀ,
ਕਿ ਉਹਦੀ ਸਫਲਤਾ ਤੇ ਅਸਫਲਤਾ ਦੇ ਵਿੱਚ ਕੁਝ ਕਾਰਨ ਬਣਦੇ ਆ।
ਬਿਲਕੁਲ ਬਿਲਕੁਲ ਜੀ,
ਠੀਕ ਹੈ ਜੀ। ਇਸੇ ਢੰਗ ਨਾਲ ਜਿਹੜਾ ਮੱਝਾਂ ਦਾ ਕਿੱਤਾ ਹੈ ਉਹ 'ਚ ਵੀ ਅਸੀਂ ਕਈ ਵੇਖਦੇ ਹਾਂ ਵੀ ਕਈ ਤੇ ਤਰ ਜਾਂਦੇ ਆ ਤੇ ਕਈ ਡੁੱਬ ਜਾਂਦੇ ਆ।
ਬਿਲਕੁਲ ਜੀ,
ਕਿਹੜੇ ਕਿਹੜੇ ਕਾਰਨ ਇਹੋ ਜਿਹੇ ਬਣਦੇ ਆ? ਕਿਉਂਕਿ ਅਸੀਂ ਤੇ ਵੇਖੋ ਅਸੀਂ ਤੇ ਤਰਨ ਵਾਲੇ ਪਾਸੇ ਲੈ ਕੇ ਜਾਣਾ ਵੀ ਕਿਹੜੇ ਕਿਹੜੇ ਇਹੋ ਜਿਹੇ ਕਾਰਨ ਬਣਦੇ ਆ ਕਿ ਜਿਨ੍ਹਾਂ ਦੇ ਨਾਲ ਸਾਡਾ ਜਿਹੜਾ ਕਿਸਾਨ ਆ ਉਹ ਅੱਗੇ ਹੀ ਅੱਗੇ ਵਧੇ, ਉਹ ਪੰਜਾਂ ਸੱਤਾਂ ਨੂੰ ਗੱਲ ਕਰਦੇ ਆ ਵੀਹਾਂ ਤੱਕ ਪਹੁੰਚੇ, ਵੀਹਾਂ ਤੋਂ ਪੰਜਾਹਾਂ ਤੱਕ ਪਹੁੰਚੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹ ਜਿਹੜੇ ਨੁਕਤੇ ਆ ਉਹਨਾਂ ਦੀ ਆਪਾਂ ਜ਼ਰੂਰ ਗੱਲ ਕਰੀਏ
ਸਭ ਤੋਂ ਪਹਿਲੇ ਮੈਂ ਗੱਲ ਕਰਦਾ ਇਹਨਾਂ ਦੇ ਪਿੱਛੇ ਜੀ ਪਸ਼ੂਆਂ ਦੀ ਚੋਣ।
ਜੀ।
ਹਰਪ੍ਰੀਤ ਜੀ, ਅਸੀਂ ਮੱਝਾਂ ਪਾਲਣ ਦਾ ਕਿੱਤਾ ਸ਼ੁਰੂ ਕਰਨਾ, ਸੋ ਸਭ ਤੋਂ ਪਹਿਲਾ ਅਹਿਮ ਜਿਹੜਾ ਸਟੈਪ ਹੈ ਉਹ ਹੈ ਮੱਝਾਂ ਦੀ ਚੋਣ, ਚੰਗੀ ਨਸਲ ਦੀਆਂ ਮੱਝਾਂ ਦੀ ਚੋਣ। ਅਸੀਂ ਅਗਰ ਹਰਪ੍ਰੀਤ ਜੀ ਅਸੀਂ ਪਸ਼ੂ ਹੀ ਮਾੜਾ ਲੈ ਲਿਆ ਸ਼ੁਰੂ ਦੇ ਵਿੱਚ ਤਾਂ ਉਹ ਹਮੇਸ਼ਾ ਸਾਨੂੰ ਨੁਕਸਾਨ ਹੀ ਦੇਵੇਗਾ। ਸੋ ਮੱਝਾਂ ਖਰੀਦਣ ਵੇਲੇ ਸਾਨੂੰ ਪੂਰਾ ਧਿਆਨ ਰੱਖਣਾ ਚਾਹੀਦਾ। ਸਾਡੇ ਇਲਾਕੇ ਦੇ ਵਿੱਚ ਕੋਈ ਅਗਾਂਹ ਵਧੂ ਕਿਸਾਨ ਹੈ, ਸਾਡੀ ਜਾਣ ਪਛਾਣ ਦਾ ਹੈ, ਉਹਦੇ ਤੋਂ ਸਾਨੂੰ ਪਸ਼ੂ ਲੈਣੇ ਚਾਹੀਦੇ ਆ। ਕਈ ਵਾਰ ਅਸੀਂ ਕੀ ਕਰਦੇ ਹਾਂ, ਮੰਡੀ ਦੇ ਵਿੱਚ ਪਸ਼ੂ ਲੈਣ ਚਲੇ ਜਾਂਦੇ ਹਾਂ, ਉੱਥੇ ਸਾਨੂੰ ਜਾਣਕਾਰੀ ਹੁੰਦੀ ਨਹੀਂ ਕਿ ਵਧੀਆ ਪਸ਼ੂ ਦੀ ਪਛਾਣ ਕਿਵੇਂ ਕਰਨੀ ਹੈ, ਅਸੀਂ ਧੋਖਾਧੜੀ ਦਾ ਕਈ ਵਾਰੀ ਸ਼ਿਕਾਰ ਹੋ ਜਾਂਦੇ ਜੀ। ਸੋ ਉਹ ਸਾਡੇ ਲਈ ਹਮੇਸ਼ਾ ਨੁਕਸਾਨ ਦਾ ਹੀ ਕਾਰਨ ਬਣੇਗਾ, ਸਾਡਾ ਫਾਰਮ ਫੇਲ ਹੋਏਗਾ। ਸੋ ਦੂਜੇ ਨੰਬਰ 'ਤੇ ਹਰਪ੍ਰੀਤ ਜੀ ਤਕਨੀਕੀ ਜਾਣਕਾਰੀ।
ਜੇਕਰ ਅਸੀਂ ਬਿਨਾਂ ਤਕਨੀਕੀ ਜਾਣਕਾਰੀ ਤੋਂ ਮੱਝਾਂ ਦਾ ਕਿੱਤਾ ਕਰੀਏ ਤਾਂ ਵੀ ਉਸ ਦੇ ਫੇਲ ਹੋਣ ਦੇ ਕਾਫੀ ਚਾਂਸ ਹੁੰਦੇ ਆ। ਸੋ ਇਹ ਤਕਨੀਕੀ ਜਾਣਕਾਰੀ ਅਸੀਂ ਲੈਂਦੇ ਰਹਿਣਾ, ਇੱਕ ਵਾਰ ਨਹੀਂ ਲੈਣੀ, ਵਾਰ-ਵਾਰ ਲੈਣੀ ਹੈ। ਸਾਡੀ ਯੂਨੀਵਰਸਿਟੀ ਵੱਲੋਂ ਟ੍ਰੇਨਿੰਗ ਜਿਹੜੀ ਹੈ ਹਰਪ੍ਰੀਤ ਜੀ ਲਗਾਈ ਜਾਂਦੀ ਹੈ ਮੱਝਾਂ ਪਾਲਣ ਬਾਰੇ, ਵੱਖੋ ਵੱਖਰੀ ਉਹਨਾਂ ਦਾ ਰੱਖ ਰਖਾਵ, ਉਹਨਾਂ ਦਾ ਦਾਣਾ ਪਾਣੀ, ਉਹਨਾਂ ਦਾ ਸਿਹਤ ਸੰਭਾਲ ਕਿਵੇਂ ਕਰਨਾ, ਉਹ ਸਾਰੀ ਜਾਣਕਾਰੀ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ। ਸੋ ਇਹ ਗੱਲਾਂ ਦਾ ਧਿਆਨ, ਇਹਦੇ ਨਾਲ ਨਾਲ ਵਧੀਆ ਮੰਡੀਕਰਨ, ਮੰਡੀਕਰਨ ਪੂਰਾ ਵਧੀਆ ਕਰੋ ਤੇ ਨਾਲ ਨਾਲ ਦੁੱਧ ਉਤਪਾਦ ਬਣਾਓ। ਤੇ ਇਹ ਇਹ ਇਹਨਾਂ ਕੁਛ ਇਹਨਾਂ ਗੱਲਾਂ ਦਾ ਕਿਸਾਨ ਅਗਰ ਧਿਆਨ ਰੱਖਣ ਤਾਂ ਮੈਨੂੰ ਨਹੀਂ ਲੱਗਦਾ ਇਹ ਕਿੱਤਾ ਫੇਲ ਹੋਵੇਗਾ, ਕਾਮਯਾਬ ਹੋਏਗਾ ਹੋਏਗਾ ਜੀ।
ਇਹਦੇ ਤੋਂ ਇਲਾਵਾ ਜਿਹੜੇ ਸਾਡੇ ਕਈ ਵਾਰ ਫਾਰਮੀ ਪ੍ਰਬੰਧ ਹੁੰਦੇ ਨੇ, ਉਹ ਵਪਾਰਕ ਪੱਧਰ ਤੇ ਹੋਣ ਜਾਂ ਕੁਝ ਛੋਟੇ ਸਾਡੇ ਕਿਸਾਨ ਹੋਣ, ਉਹਨਾਂ ਦੇ ਵਿੱਚ ਸਾਨੂੰ ਕਿਹੋ ਜਿਹੀਆਂ ਗੱਲਾਂ ਦਾ ਕੋਈ ਧਿਆਨ ਰੱਖਣ ਦੀ ਲੋੜ ਪੈਂਦੀ ਆ? ਵੇਖੋ, ਕਈ ਵਾਰੀ ਵੇਖੀਦਾ ਕਿ ਕਈ ਫਾਰਮ ਜਿਹੜੇ ਆ ਉਹ ਕੋਈ ਬਿਮਾਰੀ ਆਉਂਦੀ ਆ ਤਾਂ ਪੂਰੇ ਦਾ ਪੂਰਾ ਵਾੜਾ ਖਤਮ ਹੋ ਜਾਂਦਾ, ਇੱਕ ਦਿਨ 'ਚ ਹੀ ਕਿਸਾਨ ਜਿਹੜਾ ਵਾ ਉਹ ਸਾਰਾ ਕੁਛ ਉਹਦਾ ਜਿਹੜਾ ਨਿਬੜ ਜਾਂਦਾ।
ਬਿਲਕੁਲ ਜੀ।
ਮਤਲਬ ਇਹੋ ਜਿਹੇ ਕਿਹੜੇ ਕੋਈ ਖਾਸ ਨੁਕਤੇ ਨੇ ਜਿਹੜੇ ਸਾਨੂੰ ਆਪਣੇ ਫਾਰਮੀ ਪ੍ਰਬੰਧ ਦੇ ਵਿੱਚ ਵੀ ਜਿਹੜਾ ਉਹ ਧਿਆਨ ਰੱਖਣ ਦੀ ਲੋੜ ਹੈ ਕਿ ਅਸੀਂ ਸਾਫ਼ ਸਫਾਈ ਦਾ ਖਿਆਲ ਰੱਖੀਏ, ਜਾਂ ਸਾਡਾ ਫਾਰਮੀ ਪ੍ਰਬੰਧ ਕਿਹੋ ਜਿਹੇ, ਉੱਥੇ ਕੋਈ ਪੱਖੇ, ਕੋਈ ਹਵਾਦਾਰ ਸ਼ੈੱਡ ਜਾਂ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ, ਜਾਂ ਜਿਵੇਂ ਮੈਂ ਤੁਹਾਡੇ ਨਾਲ ਬਿਮਾਰੀਆਂ ਦੀ ਗੱਲ ਕੀਤੀ ਕਿ ਉਹਨਾਂ ਦਾ ਸਾਨੂੰ ਅਗਾਊਂ ਕੋਈ ਪ੍ਰਬੰਧ ਕਰਕੇ ਚੱਲਣਾ ਚਾਹੀਦਾ, ਉਹ ਕਿਹੜੇ ਨੁਕਤੇ ਆ ਜਿਨ੍ਹਾਂ ਦਾ ਸਾਨੂੰ ਵਿਸ਼ੇਸ਼ ਧਿਆਨ ਰੱਖਣ ਦੀ ਲੋੜ?
ਜੀ ਜੀ ਹਾਂਜੀ ਬਿਲਕੁਲ ਹਰਪ੍ਰੀਤ ਜੀ, ਫਾਰਮ ਪ੍ਰਬੰਧ ਦੀ ਗੱਲ ਕਰੀਏ, ਫਾਰਮ ਪ੍ਰਬੰਧ ਤਾਂ ਬਹੁਤ ਜ਼ਰੂਰੀ ਹੈ ਜੇਕਰ ਅਸੀਂ ਆਪਣਾ ਮੁਨਾਫਾ ਬਰਕਰਾਰ ਰੱਖਣਾ, ਬਣਾਈ ਰੱਖਣਾ। ਸੋ ਸਭ ਤੋਂ ਪਹਿਲੇ ਫਾਰਮ ਪ੍ਰਬੰਧ ਦੇ ਵਿੱਚ ਤੁਸੀਂ ਗੱਲ ਕੀਤੀ ਸਾਫ਼ ਸਫਾਈ ਦੀ।
ਜੀ
ਸੋ ਸਾਫ਼ ਸਫਾਈ ਅਸੀਂ ਨਾ ਕਰਾਂਗੇ, ਉਹਦੇ ਨਾਲ ਕਈ ਤਰ੍ਹਾਂ ਦੀਆਂ ਸਾਡੀਆਂ ਬਿਮਾਰੀਆਂ ਲੱਗਦੀਆਂ ਨੇ। ਸੋ ਸਾਫ਼ ਸਫਾਈ ਬਹੁਤ ਜ਼ਰੂਰੀ ਹੈਗੀ ਹੈ। ਨੰਬਰ ਦੋ ਤੇ ਹਰਪ੍ਰੀਤ ਜੀ ਗੱਲ ਕਰਦੇ ਅਸੀਂ ਬਿਮਾਰੀਆਂ ਦਾ ਜੀ।
ਜੀ
ਬਿਮਾਰੀਆਂ ਦਾ ਤੁਸੀਂ ਜ਼ਿਕਰ ਕੀਤਾ, ਜੋ ਵੀ ਸਾਡੇ ਮਾਹਿਰ ਜੋ ਹੈ ਰਿਕਮੈਂਡ ਕਰਦੇ ਨੇ ਵੀ ਪਸ਼ੂ ਦਾ ਕਦੋਂ ਟੀਕਾਕਰਨ ਕਰਵਾਉਣਾ, ਉਹ ਟੀਕਾਕਰਨ ਸਾਨੂੰ ਕਰਵਾ ਕੇ ਰੱਖਣਾ ਚਾਹੀਦਾ ਹੈਗਾ। ਸਾਡੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ ਜੀ, ਉਹਦੇ ਵਿੱਚ ਐਨੀਮਲ ਸਾਇੰਟਿਸਟ ਜੋ ਤੈਨਾਤ ਹੁੰਦੇ ਆ। ਸੋ ਪੰਜਾਬ ਦਾ ਜੋ ਪਸ਼ੂ ਪਾਲਣ ਮਹਿਕਮਾ ਹੈਗਾ ਉਹਦੇ ਡਾਕਟਰ ਹਰ ਪਿੰਡ ਵਿੱਚ ਹੁੰਦੇ ਆ। ਸੋ ਯੂਨੀਵਰਸਿਟੀ ਨਾਲ ਵੀ ਫਾਰਮਰ ਰਾਬਤਾ ਕਰ ਸਕਦੇ ਨੇ ਕਿ ਪਸ਼ੂਆਂ ਦਾ ਜਿਹੜਾ ਟੀਕਾਕਰਨ ਦਾ ਸ਼ਡਿਊਲ ਕੀ ਹੋਣਾ ਚਾਹੀਦਾ। ਸੋ ਅਗਰ ਹਰਪ੍ਰੀਤ ਜੀ ਅਸੀਂ ਬਿਮਾਰੀਆਂ ਦਾ ਟੀਕਾਕਰਨ ਨਾ ਕਰਾਈਏ, ਬਿਮਾਰੀਆਂ ਦਾ ਧਿਆਨ ਨਾ ਰੱਖੀਏ, ਤਾਂ ਕਈ ਤਰ੍ਹਾਂ ਦੇ ਨੁਕਸਾਨ ਸਾਨੂੰ ਝੱਲਣੇ ਪੈਂਦੇ ਨੇ। ਪਹਿਲਾ ਨੁਕਸਾਨ ਤਾਂ ਸਿੱਧਾ ਹੀ ਹੋ ਗਿਆ ਜੀ ਡਾਕਟਰਾਂ ਦੇ ਦਵਾਈਆਂ ਦਾ ਖਰਚਾ, ਦੂਜਾ ਹੈਗਾ ਸਾਡਾ ਦੁੱਧ ਦਾ ਉਤਪਾਦਨ ਘਟੂਗਾ, ਤੀਜਾ ਹੈਗਾ ਉਹਦੇ 'ਚ ਐਂਟੀਬਾਇਓਟਿਕ ਇਫੈਕਟ ਆਊਗਾ, ਦੁੱਧ ਅਸੀਂ ਵੇਚ ਨਹੀਂ ਸਕਾਂਗੇ ਕੁਛ ਦਿਨ। ਇਸ ਤੋਂ ਬਾਅਦ ਹਰਪ੍ਰੀਤ ਜੀ ਇਹ ਤਾਂ ਹੈ ਕਿ ਸਿੱਧੇ ਜਿਹੜੇ ਸਾਨੂੰ ਦਿਖਦੇ ਆ ਪ੍ਰਭਾਵ, ਕੁਛ ਪ੍ਰਭਾਵ ਹਰਪ੍ਰੀਤ ਜੀ ਇਹੋ ਜਿਹੇ ਹੁੰਦੇ ਆ ਸਾਡੇ ਸਾਨੂੰ ਦਿਖਦੇ ਨਹੀਂ, ਸਿੱਧੇ ਹੁੰਦੇ ਆ, ਇਨਡਾਇਰੈਕਟ। ਜਿਵੇਂ ਕਿ ਮੰਨ ਲਓ ਸਾਡਾ ਇੱਕ ਸੂਏ ਤੋਂ ਦੂਜੇ ਸੂਏ ਦਾ ਜਿਹੜਾ ਫਾਸਲਾ ਹੈ, ਮੰਨ ਲਓ ਹੁਣ ਹੈਗਾ ਸੋਲਾਂ ਮਹੀਨੇ, ਜੇਕਰ ਪਸ਼ੂ ਨੂੰ ਕੋਈ ਬਿਮਾਰੀ ਲੱਗ ਗਈ, ਉਹ ਫਾਸਲਾ ਮੰਨ ਲਓ ਸੋਲਾਂ ਮਹੀਨੇ ਤੋਂ ਵੱਧ ਕੇ ਸਤਾਰਾਂ ਮਹੀਨੇ ਹੋ ਗਿਆ, ਤਾਂ ਉਹ ਇੱਕ ਮਹੀਨੇ ਦਾ ਖਰਚਾ ਪਸ਼ੂ ਨੇ ਸਾਡੇ ਤੋਂ ਫਾਲਤੂ ਦਾ ਲੈ ਲਿਆ। ਸੁੱਕਾ ਪਸ਼ੂ ਸਾਡੇ ਕੋਲ ਖੜਾ, ਉਹ ਸਾਡੇ ਤੇ ਫਾਲਤੂ ਦਾ ਭਾਰ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਫਾਰਮ ਪ੍ਰਬੰਧ ਜੋ ਵੀ ਕਿਸਾਨ ਵੀਰਾਂ ਨੂੰ ਯੂਨੀਵਰਸਿਟੀ ਟ੍ਰੇਨਿੰਗ ਵਿੱਚ ਸਿਖਾਉਂਦੀ ਹੈ, ਉਹਦੇ ਮੁਤਾਬਕ ਪੂਰਾ ਫਾਰਮ ਪ੍ਰਬੰਧ ਕਰੋ ਤਾਂ ਜੋ ਸਾਡਾ ਮੁਨਾਫਾ ਬਣਿਆ ਰਹੇ।
ਵਰਿੰਦਰ ਜੀ, ਜਦੋਂ ਅਸੀਂ ਪਸ਼ੂਆਂ ਦੇ ਖਰਚ ਪੱਠੇ ਦੀ ਗੱਲ ਤੇ ਆਉਂਦੇ ਆ ਤਾਂ ਮੈਂ ਅਕਸਰ ਵੇਖਿਆ ਕਿ ਤੁਹਾਡੇ ਮਾਹਿਰ ਇਹ ਕਹਿੰਦੇ ਆ ਕਿ ਜੋ ਪਸ਼ੂ ਨੂੰ ਸੰਭਾਲਣ ਦੇ ਉੱਤੇ ਜਿੰਨਾ ਖਰਚ ਆਉਂਦਾ ਉਹਦੇ ਤੋਂ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਖਰਚ ਉਹਦੀ ਖੁਰਾਕ ਦਾ ਆ ਜਾਂਦਾ। ਠੀਕ ਹੈ ਜੀ। ਉਸ ਪੱਖੋਂ ਵੇਖੋ, ਜੋ ਆਪਾਂ ਬਚਾ ਲਿਆ ਉਹ ਆਪਣੀ ਕਮਾਈ ਹੈ, ਸਿੱਧੀ ਜਿਹੀ ਗੱਲ ਹੈ।
ਬਿਲਕੁਲ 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 ਜੀ, ਬਿਲਕੁਲ।
ਤੁਸੀਂ ਅਰਥ ਸ਼ਾਸਤਰ ਦੇ ਵਿਦਵਾਨ ਜੇ, ਤੇ ਜੋ ਅਸੀਂ ਬਚਾ ਲਿਆ ਉਹ ਸਾਡਾ ਜਿਹੜਾ ਵਾ ਉਹ ਕਮਾਈ ਆ।
ਹਾਂਜੀ ਹਾਂਜੀ ਜਿੰਨੀ ਹਾਂਜੀ ਜਿੰਨਾ ਖਰਚਾ ਘਟਾਵਾਂਗੇ। ਬਿਲਕੁਲ ਜੀ।
ਉਸ ਪੱਖੋਂ ਅਸੀਂ ਜੇ ਗੱਲ ਕਰੀਏ ਤੇ ਖੁਰਾਕੀ ਪ੍ਰਬੰਧ ਦੇ ਵਿੱਚ ਉਹ ਅਸੀਂ ਕਿਵੇਂ ਬਚਤ ਕਰ ਸਕਦੇ ਹਾਂ? ਤੁਹਾਡਾ ਕੋਈ ਮਹਿਕਮਾ ਇਹੋ ਜਿਹਾ ਹੋਏ, ਕੋਈ ਪਸ਼ੂ ਸੰਬੰਧੀ ਉਹਨੇ ਕੋਈ ਰਾਸ਼ਨ ਤਿਆਰ ਕਰਨਾ ਹੋਏ, ਕੋਈ ਖੁਰਾਕ ਬਣਾਉਣੀ ਹੋਏ, ਉਹਦੇ ਸੰਬੰਧੀ ਦੱਸ ਸਕਦਾ ਵੀ ਭਾਈ ਤੂੰ ਆਹ ਕਰ ਲਾ ਤੇ ਤੇਰੇ ਨਾਲ ਪੰਜ ਰੁਪਈਏ ਬਚਣਗੇ, ਤੇਰੇ ਨਾਲ ਦਸ ਬਚਣਗੇ। ਉਸ ਪੱਖੋਂ ਜਿਹੜਾ ਆਪਾਂ ਖਰਚੇ ਇਹੋ ਜਿਹੇ ਕਿਵੇਂ ਘਟਾ ਸਕਦੇ?
ਮੁਨਾਫਾ ਵਧਾਉਣ ਦੇ ਦੇਖੋ ਹਰਪ੍ਰੀਤ ਜੀ ਦੋ ਤਰੀਕੇ ਹੈ। ਇੱਕ ਤਾਂ ਹੈਗਾ ਖਰਚੇ ਘਟਾ ਲਓ, ਦੂਜਾ ਹੈਗਾ ਵਧੀਆ ਮੰਡੀਕਰਨ ਕਰ ਲਓ। ਸੋ ਖਰਚਾ ਘਟਾਉਣ ਵੱਲ ਅਸੀਂ ਗੱਲ ਕਰਦੇ ਹਾਂ। ਤੁਸੀਂ ਗੱਲ ਕੀਤੀ ਖੁਰਾਕ ਦੀ, ਖੁਰਾਕ ਦਾ ਪ੍ਰਬੰਧ। ਸੋ ਸਾਡੇ ਯੂਨੀਵਰਸਿਟੀ ਦੇ ਵਿੱਚ ਐਨੀਮਲ ਨਿਊਟ੍ਰੀਸ਼ਨ ਡਿਪਾਰਟਮੈਂਟ ਹਰਪ੍ਰੀਤ ਜਿਹੜਾ ਹੈਗਾ, ਸੋ ਇਹਦੇ ਵੱਲੋਂ ਪੂਰੀ ਜਾਣਕਾਰੀ ਕਿਸਾਨ ਵੀਰਾਂ ਨੂੰ ਦਿੱਤੀ ਜਾਂਦੀ ਹੈ ਕਿ ਉਹਦਾ ਜੋ ਪਸ਼ੂਆਂ ਦਾ ਦਾਣਾ ਪਾਣੀ, ਫੀਡ ਕਿਵੇਂ ਤਿਆਰ ਕਰਨੀ ਹੈ ਤਾਂ ਜੋ ਉਹਨਾਂ ਦਾ ਵਧੀਆ ਕੁਆਲਿਟੀ ਵਾਲਾ ਜੋ ਫੀਡ ਤਿਆਰ ਹੋਵੇ ਅਤੇ ਘੱਟ ਖਰਚੇ 'ਤੇ ਤਿਆਰ ਹੋਵੇ। ਅਤੇ ਇਸ ਤੋਂ ਬਾਅਦ ਹਰਪ੍ਰੀਤ ਜੀ ਗੱਲ ਕਰਦੇ ਹਾਂ ਅਸੀਂ, ਜੇ ਜਿਵੇਂ ਤੁਸੀਂ ਗੱਲ ਕੀਤੀ ਕਿ ਸੱਠ ਸੱਤਰ ਪ੍ਰਤੀਸ਼ਤ ਖਰਚਾ ਜਿਹੜਾ ਦਾਣਾ ਪਾਣੀ ਚਾਰੇ 'ਤੇ ਆ ਜਾਂਦਾ। ਹੁਣ ਅਸੀਂ ਹਰੇ ਚਾਰੇ ਦੀ ਗੱਲ ਕਰਦੇ ਹਾਂ। ਕਈ ਵਾਰ ਕੀ ਹੁੰਦਾ, ਹਰੇ ਚਾਰੇ ਦੀ ਮੌਸਮੀ ਘਾਟ ਆ ਜਾਂਦੀ ਹੈ। ਉਸ ਵੇਲੇ ਜਾਂ ਤਾਂ ਅਸੀਂ ਚਾਰਾ ਬਾਹਰੋਂ ਮਹਿੰਗਾ ਲੈ ਕੇ ਮੱਝਾਂ ਨੂੰ ਪਾਈਏ ਜਾਂ ਅਸੀਂ ਘੱਟ ਪਾਈਏ ਤਾਂ ਉਹਦੇ ਨਾਲ ਸਾਡਾ ਦੁੱਧ ਦਾ ਉਤਪਾਦਨ ਘਟੂਗਾ। ਸੋ ਸਾਨੂੰ ਕੀ ਚਾਹੀਦਾ, ਜਦੋਂ ਚਾਰੇ ਦੀ ਮੌਸਮੀ ਘਾਟ ਨਹੀਂ ਹੈਗੀ ਹੈ, ਜਦੋਂ ਚਾਰਾ ਵਾਧੂ ਹੈ, ਉਸ ਵੇਲੇ ਸਾਨੂੰ ਚਾਰਾ ਲੈ ਕੇ ਉਸਦਾ ਸਾਈਲੇਜ ਬਣਾ ਲਓ, ਜਿਹਨੂੰ ਪੰਜਾਬੀ 'ਚ ਅਸੀਂ ਚਾਰੇ ਦਾ ਅਚਾਰ ਕਹਿੰਦੇ ਹਾਂ। ਉਹ ਅਚਾਰ ਬਣਾ ਕੇ ਰੱਖ ਲਓ ਤਾਂ ਜੋ ਸਾਨੂੰ ਸਾਰਾ ਸਾਲ ਵਾਜਬ ਕੀਮਤਾਂ 'ਤੇ ਅਤੇ ਲਗਾਤਾਰ ਸਾਨੂੰ ਜਿਹੜਾ ਚਾਰਾ ਹੈਗਾ ਮਿਲਦਾ ਰਹੇਗਾ। ਇਸੇ ਤਰ੍ਹਾਂ ਜੋ ਫੀਡ ਹੈਗੀ ਹੈ, ਫੀਡ ਅਸੀਂ ਅਗਰ ਘਰੇ ਤਿਆਰ ਕਰ ਲਈਏ ਯੂਨੀਵਰਸਿਟੀ ਦੇ ਮਾਹਰਾਂ ਨਾਲ ਸਲਾਹ ਕਰਕੇ ਵੀ ਕਿਹੜੀ ਉਹਦੀ ਕੰਪੋਜੀਸ਼ਨ ਹੋਣੀ ਚਾਹੀਦੀ ਹੈ, ਸੋ ਉਹ ਅਸੀਂ ਖੁਦ ਘਰੇ ਤਿਆਰ ਕਰੀਏ, ਵਧੀਆ ਕੁਆਲਿਟੀ ਵਾਲੀ ਫੀਡ ਤਿਆਰ ਹੋਊਗੀ। ਇਸ ਤਰ੍ਹਾਂ ਕਰਨ ਨਾਲ ਸਾਡਾ ਦਾਣਾ ਪਾਣੀ ਜੋ ਫੀਡ ਹੈ ਵਧੀਆ ਬਣੂਗੀ ਅਤੇ ਸਾਡੇ ਖਰਚੇ ਵੀ ਘਟਣਗੇ ਜੀ।
ਕਈ ਵਾਰ ਸਾਡਾ ਪਸ਼ੂ ਪਾਲਕ ਆਪ ਖੁਰਾਕ ਬਣਾਉਂਦਾ ਹੈ
ਬਿਲਕੁਲ ਜੀ,
ਜਾਂ ਕਈ ਵਾਰੀ ਬਾਜ਼ਾਰੋਂ ਲਿਆਉਂਦਾ ਹੈ। ਕਈ ਵਾਰੀ ਵੇਖਿਆ ਗਿਆ ਕਿ ਅਸੀਂ ਵੀ ਇਹੋ ਜਿਹੇ ਸੁਣਦੇ ਪੜ੍ਹਦੇ ਹਾਂ ਜੀ, ਕੋਈ ਜ਼ਹਿਰਬਾਦ ਆ ਗਿਆ, ਕੋਈ ਉੱਲੀ ਲੱਗ ਗਈ। ਜਦੋਂ ਇਹੋ ਜਿਹੀ ਕੋਈ ਸਮੱਸਿਆ ਆ ਜੇ ਤਾਂ ਕੀ ਉਦੋਂ ਪਸ਼ੂ ਪਾਲਕ ਜਿਹੜਾ ਵਾ, ਵੇਖੋ ਆਪਾਂ ਗੱਲ ਜਿਹੜੀ ਆ ਪਸ਼ੂਆਂ ਦੀ ਕਰ ਰਹੇ ਹਾਂ ਕਿ ਮੱਝਾਂ ਨੂੰ ਕਿਸ ਤਰੀਕੇ ਦੀ ਖੁਰਾਕ ਚਾਹੀਦੀ ਆ, ਉਦੋਂ ਜੇ ਕੋਈ ਇਹੋ ਜਿਹੀ ਸਮੱਸਿਆ ਆ ਜਾਂਦੀ ਆ ਤੇ ਉਦੋਂ ਕੋਈ ਇੱਥੇ ਪ੍ਰਯੋਗਸ਼ਾਲਾ ਜਾਂ ਕਿਸੇ ਦੇ ਵਿੱਚ ਉਹ ਆ ਕੇ ਕੋਈ ਜਾਂਚ ਕਰਾ ਸਕਦਾ ਹੈ ਤਾਂ ਕਿ ਉਹਦਾ ਪਸ਼ੂ ਜਿਹੜਾ ਵਾ ਉਹ ਉਹਦਾ ਬਚਾਅ ਹੋ ਸਕੇ।
ਬਿਲਕੁਲ ਜੀ, ਬਿਲਕੁਲ ਹਰਪ੍ਰੀਤ ਜੀ, ਉਹ ਇਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ ਤਾਂ ਕਿਸਾਨ ਵੀਰ ਆਪਣਾ ਫੀਡ ਦਾ ਸੈਂਪਲ ਯੂਨੀਵਰਸਿਟੀ ਲਿਆ ਸਕਦਾ। ਜਿਹੜਾ ਸਾਡਾ ਐਨੀਮਲ ਨਿਊਟ੍ਰੀਸ਼ਨ ਦਾ ਮਹਿਕਮਾ ਹੈਗਾ, ਉਹਦੇ ਵਿੱਚ ਫੀਡ ਦੀ ਟੈਸਟਿੰਗ ਕਰਕੇ ਉਸ ਨੂੰ ਰਿਪੋਰਟ ਦੱਸੀ ਜਾਏਗੀ ਕਿ ਕੀ ਉਹਦੀ ਸਮੱਸਿਆ ਹੈਗੀ ਆ, ਕੀ ਉਹਦਾ ਸਮਾਧਾਨ ਹੈ। ਸੋ ਕਿਸਾਨ ਵੀਰਾਂ ਨੂੰ ਇਸ ਚੀਜ਼ ਦਾ ਵੀ ਫਾਇਦਾ ਲੈਣਾ ਚਾਹੀਦਾ ਜੀ।
ਵਰਿੰਦਰ ਜੀ, ਇੱਕ ਸਾਡਾ ਵੱਡੀ ਸਮੱਸਿਆ ਕਈ ਵਾਰ ਆਉਂਦੀ ਹੈ ਜਦੋਂ ਸਾਡਾ ਪਸ਼ੂ ਬਿਮਾਰ ਹੋ ਜਾਂਦਾ, ਠੀਕ ਹੈ ਜੀ।
ਬਿਲਕੁਲ ਜੀ,
ਤੇ ਮੈਂ ਇਹ ਵੀ ਵੇਖਿਆ, ਕਿਸਾਨ ਵੀਰਾਂ ਨੂੰ ਅਸੀਂ ਇਹ ਬੇਨਤੀ ਵੀ ਕਰਾਂਗੇ ਕਿ ਬਹੁਤ ਵਾਰੀ ਜਿਹੜਾ ਹੈ ਉਹ ਕਿਸੇ ਸਿਆਣੇ ਡਾਕਟਰ ਦੇ ਕੋਲ ਉਦੋਂ ਤੱਕ ਪਹੁੰਚਦੇ ਨੇ, ਸਿਆਣੇ ਤੋਂ ਮੇਰਾ ਭਾਵ ਕਿ ਅਸਲ ਜੋ ਵੈਟਰਨਰੀ ਡਾਕਟਰ ਨੇ ਉਹਨਾਂ ਤੱਕ ਉਦੋਂ ਪਹੁੰਚਦੇ ਜਦੋਂ ਤੱਕ ਕੇਸ ਬੜਾ ਖਰਾਬ ਹੋ ਚੁੱਕਾ ਹੁੰਦਾ।
ਬਿਲਕੁਲ ਜੀ, ਖਰਾਬ ਹੋ ਜਾਂਦਾ ਜੀ।
ਹੁਣ ਮੱਝਾਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਕੋਈ ਆਉਂਦੀਆਂ ਨੇ, ਜੇ ਉਹਨਾਂ ਦਾ ਢੁਕਵਾਂ ਇਲਾਜ ਕਰਾਉਣਾ ਹੋਏ ਤੇ ਉਸ ਪੱਖੋਂ ਵੈਟਰਨਰੀ ਯੂਨੀਵਰਸਿਟੀ ਜਾਂ ਜਿਹੜਾ ਪੰਜਾਬ ਦਾ ਪਸ਼ੂ ਪਾਲਣ ਮਹਿਕਮਾ ਵਿਭਾਗ ਆ, ਉਹ ਕਿੱਥੇ ਕਿੱਥੇ ਜਿਹੜਾ ਇਹਨਾਂ ਦੀ ਬਾਂਹ ਫੜਦਾ ਹੈ, ਕਿੱਥੇ ਕਿੱਥੇ ਇਲਾਜ ਹੋ ਸਕਦੇ ਆ? ਯੂਨੀਵਰਸਿਟੀ ਤੇ ਜਿਹੜਾ ਆਪਣਾ ਜ਼ਿਲ੍ਹਾਵਾਰ ਜਿਹੜਾ ਵਾ ਉਹ ਹਸਪਤਾਲ ਜਿਹੜੇ, ਉਹਨਾਂ ਬਾਰੇ ਜ਼ਰੂਰ ਜਾਣਕਾਰੀ।
ਹਾਂਜੀ ਹਰਪ੍ਰੀਤ ਜੀ, ਮੱਝਾਂ ਦੇ ਤੁਸੀਂ ਬਿਮਾਰੀਆਂ ਦੀ ਗੱਲ ਕੀਤੀ ਕਿ ਉਹਨਾਂ ਦਾ ਇਲਾਜ ਕਿਵੇਂ ਵਧੀਆ ਕਰਵਾਉਣਾ ਸੀ। ਪਸ਼ੂ ਪਾਲਣ ਮਹਿਕਮਾ ਹੈਗਾ ਜੀ, ਇਹਦੇ ਹਰ ਇੱਕ ਬਲਾਕ ਦੇ ਵਿੱਚ ਹਸਪਤਾਲ ਹੈਗੇ ਆ, ਡਿਸਪੈਂਸਰੀਆਂ ਹੈਗੀਆਂ, ਉੱਥੇ ਪੜ੍ਹੇ ਲਿਖੇ ਵੈਟਰਨਰੀ ਡਾਕਟਰ ਜਿਹੜੇ ਹੈਗੇ ਆ, ਯੂਨੀਵਰਸਿਟੀ ਤੋਂ ਡਿਗਰੀ ਪ੍ਰਾਪਤ ਜਿਹੜੇ ਹੈਗੇ ਆ, ਉਹ ਤੈਨਾਤ ਹੁੰਦੇ ਨੇ।
ਜੀ ਜੀ
ਸੋ ਉਹਨਾਂ ਕੋਲ ਕਿਸਾਨ ਵੀਰ ਜਾ ਕੇ ਆਪਣਾ ਪਸ਼ੂਆਂ ਦਾ ਇਲਾਜ ਕਰਾ ਸਕਦੇ ਨੇ। ਖੁਦ ਨਹੀਂ ਇਲਾਜ ਕਰਨਾ ਚਾਹੀਦਾ, ਪੜ੍ਹੇ ਲਿਖੇ ਡਾਕਟਰ, ਕਿਉਂਕਿ ਦੇਖੋ ਹਰ ਦੋ ਚਾਰ ਪੰਜ ਪਿੰਡਾਂ ਦੇ ਵਿੱਚ ਇੱਕ ਪੜ੍ਹਿਆ ਲਿਖਿਆ ਵੈਟਰਨਰੀ ਡਾਕਟਰ ਮੌਜੂਦ ਹੈ, ਉਹਨਾਂ ਦਾ ਫਾਇਦਾ ਲੈਣਾ ਚਾਹੀਦਾ। ਜੇਕਰ ਫੇਰ ਵੀ ਲੱਗਦਾ ਕਿ ਕੇਸ ਵਿਗੜ ਰਿਹਾ ਤਾਂ ਉਸ ਡਾਕਟਰ ਦੀ ਰਿਕਮੈਂਡੇਸ਼ਨ ਦੇ ਨਾਲ ਪਸ਼ੂ ਨੂੰ ਯੂਨੀਵਰਸਿਟੀ ਦੇ ਹਸਪਤਾਲ ਵਿੱਚ ਲਿਆਉਣਾ ਚਾਹੀਦਾ। ਇੱਥੇ ਤੇ ਫਿਰ ਲਗਾਤਾਰ ਕੇਸ ਹਰ ਤਰ੍ਹਾਂ ਦਾ ਵਿਗੜਿਆ ਕੇਸ ਯੂਨੀਵਰਸਿਟੀ ਨੂੰ ਰੈਫਰ ਕੀਤਾ ਜਾਂਦਾ। ਇੱਥੇ ਦੇ ਜਿਹੜੇ ਪੜ੍ਹੇ ਲਿਖੇ ਮਾਹਿਰ ਡਾਕਟਰ ਹੈਗੇ ਆ, ਉਹ ਤਾਂ ਫਿਰ ਇਲਾਜ ਲੱਭ ਹੀ ਲੈਂਦੇ ਆ ਉਹਨਾਂ ਚੀਜ਼ਾਂ ਦਾ ਜੀ।
ਕਿਸਾਨ ਵੀਰੋ, ਆਪਾਂ ਗੱਲ ਕੀਤੀ ਅੱਜ ਕਿ ਮੱਝਾਂ ਜਿਹੜੀਆਂ ਏ ਉਹ ਕਿਸ ਤਰੀਕੇ ਦਾ ਆਰਥਿਕ ਤੌਰ ਤੇ ਫਾਇਦੇਮੰਦ ਕਿੱਤਾ ਏ ਇਹਨਾਂ ਨੂੰ ਪਾਲਣ ਦਾ। ਡਾਕਟਰ ਵਰਿੰਦਰਪਾਲ ਹੋਣਾਂ ਬੜੇ ਵਿਸਥਾਰ ਦੇ ਜਾਣਕਾਰੀ ਦਿੱਤੀ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਇਹ ਸਾਰੇ ਗਿਆਨ ਚਰਚਾ ਦੇ ਵਿੱਚੋਂ ਜਿਹੜਾ ਉਹ ਅੱਗੇ ਆਉਣਗੇ ਤੇ ਮੱਝਾਂ ਪਾਲਣ ਵੱਲ ਹੋਰ ਰੁਚਿਤ ਹੋਣਗੇ ਜਾਂ ਜਿਹੜੇ ਕੰਮ ਕਰ ਰਹੇ ਨੇ ਉਹ ਆਪਣੇ ਕਿੱਤੇ ਨੂੰ ਹੋਰ ਵਧਾਉਣਗੇ। ਡਾਕਟਰ ਵਰਿੰਦਰ ਜੀ, ਬਹੁਤ ਤੁਹਾਡਾ ਸ਼ੁਕਰੀਆ ਹਾਂ ਕਿ ਤੁਸੀਂ ਬੜੀ ਮੁੱਲਵਾਨ ਜਿਹੜੀ ਜਾਣਕਾਰੀ ਦਿੱਤੀ ਹੈ।
ਬਹੁਤ ਬਹੁਤ ਧੰਨਵਾਦ ਸਰ। ਧੰਨਵਾਦ ਸਰ, ਧੰਨਵਾਦ।